ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਕਹਾਣੀ ਲੈ ਕੇ ਆਏ ਹਾਂ, ਪਿਆਰ ਇੱਕ ਪਾਗਲਪਨ ਕਿ ਚਾਹਤ। ਇਹ ਕਹਾਣੀ ਆਮ ਜਿਹੀ ਹੈ, ਪਿੰਡਾਂ ਦੀ ਨਾਰਮਲ ਕਹਾਣੀ ਹੈ। ਜਿਹੜੀਆਂ ਤੁਸੀਂ ਪਹਿਲਾਂ ਸੁਣੀਆਂ ਸੀ ਉਸ ਤਰ੍ਹਾਂ ਦੀਆਂ ਹੀ ਕਹਾਣੀਆਂ ਚੋਂ ਇਹ ਵੀ ਕਹਾਣੀ ਇੱਕ ਆ ਵੀ ਘਰ ਕਿਵੇਂ ਖਰਾਬ ਹੋ ਜਾਂਦੇ ਆ ਸਾਡੇ ਆਮ ਜਿਹੇ ਘਰਾਂ ਦੇ ਲੋਕਾਂ ਦੇ, ਕਿਉਂ ਖਤਮ ਹੋ ਰਹੇ ਨੇ ਰਿਸ਼ਤੇ, ਕਿਉਂ ਇੱਕ ਦੂਜੇ ਲਈ ਨਫ਼ਰਤ ਪੈਦਾ ਹੋ ਰਹੀ ਹੈ। ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ, ਦੱਸਣਾ ਤੁਸੀਂ ਸਾਰੇ ਕਿਵੇਂ ਲੱਗੀ। ਸਰਦਾਰ ਚੰਦ ਸਿੰਘ ਤੇ ਘਰ ਵਾਲੀ ਸ਼ਾਮ ਕੌਰ, ਦੋਨਾਂ ਦੇ ਤਿੰਨ ਬੇਟੇ ਆ ਤੇ ਇੱਕ ਬੇਟੀ ਹੈ। ਸਾਰੇ ਜਵਾਕ ਵਿਆਹ ਦਿੱਤੇ। ਬੇਟੀ ਵੱਡੀ ਹੈ ਤਿੰਨਾਂ ਤੋਂ, ਬੇਟੀ ਪੂਰੋ। ਲੜਕਾ ਇੱਕ ਵੱਡਾ ਰੂਪ ਸਿੰਘ ਤੇ ਪਤਨੀ ਚਰਨਜੀਤ ਕੌਰ ਤੇ ਇਹਨਾਂ ਦੇ ਇੱਕ ਬੇਟਾ ਤੇ ਇੱਕ ਬੇਟੀ ਹੋਈ। ਉਸ ਤੋਂ ਛੋਟਾ ਲੜਕਾ ਮਲਕੀਤ ਤੇ ਘਰ ਵਾਲੀ ਮਨਜੀਤ ਤੇ ਇਹਨਾਂ ਦੇ ਵੀ ਇੱਕ ਲੜਕਾ ਹੈ ਤੇ ਇੱਕ ਲੜਕੀ ਹੈ। ਤੀਜਾ ਲੜਕਾ ਹੈ ਸੁਰਜੀਤ ਤੇ ਉਹਦੀ ਘਰ ਵਾਲੀ ਸ਼ਿੰਦਰ ਕੌਰ ਤੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਲੜਕਾ। ਮਨਜੀਤ ਤੇ ਚਰਨਜੀਤ ਦੋਨੋਂ ਵੱਡੀਆਂ ਗੀਆਂ ਤੇ ਘਰੇ ਸ਼ਿੰਦਰ ਛੋਟੀ ਹੈ ਤੇ ਸਾਰਾ ਕੰਮ ਸਾਰਾ ਸ਼ਿੰਦਰ ਤੋਂ ਹੀ ਕਰਾਉਂਦੀਆਂ। ਸਾਰੇ ਖੇਤੀਬਾੜੀ ਕਰਦੇ ਆ, ਜ਼ਿਆਦਾ ਕੰਮ ਖੇਤੀਬਾੜੀ ਦਾ ਮਲਕੀਤ ਹੀ ਦੇਖਦਾ। ਸੁਰਜੀਤ ਸ਼ਰਾਬੀ ਸੀ, ਬਸ ਘੱਟ ਹੀ ਖੇਤ ਜਾਂਦਾ। ਰੂਪ ਇੱਕ ਲੀਡਰੀ ਮਾਰਨ ਵਾਲਾ ਬੰਦਾ ਸੀ ਜੋ ਸਾਰਾ ਦਿਨ ਲੀਡਰਾਂ ਦੇ ਚਮਚਿਆਂ ਨਾਲ ਫਿਰਦਾ ਰਹਿੰਦਾ ਸੀ ਤੇ ਗੱਲਾਂ ਵੀ ਸਾਰਾ ਦਿਨ ਉਹਨਾਂ ਦੀਆਂ ਕਰਦਾ ਸੀ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ। ਸਾਰੇ ਉਸ ਨੂੰ ਸਾਡਾ ਲੀਡਰ, ਸਾਡਾ ਲੀਡਰ ਆਖ ਕੇ ਬੁਲਾਉਂਦੇ ਸੀ, ਉਹ ਬੈਠਾ ਸਾਡਾ ਲੀਡਰ। ਪਿੰਡ ਵਿੱਚ ਜਦੋਂ ਵੀ ਕਿਸੇ ਦੇ ਨਾਲ ਬੈਠਾ ਗੱਲਾਂ ਮਾਰਦਾ ਹੁੰਦਾ, ਕਿਸੇ ਦੇ ਬਾਹਰ ਬੂਹੇ ਮੂਹਰੇ ਬੈਠਾ ਗੱਲਾਂ ਮਾਰਦਾ, ਸਾਰੇ ਆਖਣੇ ਉਹ ਸਾਡਾ ਰੂਪ ਲੀਡਰ ਬੈਠਾ ਗਾ। ਰੂਪ ਘੱਟ ਆਖਦੇ, ਲੀਡਰ ਜ਼ਿਆਦੇ ਆਂਦੇ, ਉਹ ਬੈਠਾ ਲੀਡਰ, ਉਹ ਤੋਂ ਪੁੱਛ ਲਓ। ਮਨਜੀਤ ਕੰਮ ਘੱਟ ਕਰਦੀ, ਬਸ ਆਪਦੀ ਰੋਟੀ ਬਣਾ ਚੁਬਾਰੇ ਲੈ ਚੜ੍ਹ ਜਾਂਦੀ, ਨਾਲੇ ਦੋਨੋਂ ਜਵਾਕਾਂ ਨੂੰ। ਚਰਨਜੀਤ ਵੀ ਕੰਮ ਕਰਨ ਲੱਗ ਗਈ ਸੀ ਨਾਲ ਸ਼ਿੰਦਰ ਦੇ। ਮਲਕੀਤ ਬਹੁਤ ਆਖਦਾ ਮਨਜੀਤ ਨੂੰ ਵੀ ਤੂੰ ਘਰ ਦਾ ਕੰਮ ਕਿਉਂ ਨਹੀਂ ਕਰਦੀ, ਪਰ ਮਨਜੀਤ ਸੁਣਦੀ ਨਹੀਂ ਸੀ। ਉਲਟਾ ਮਲਕੀਤ ਨੂੰ ਆਖਦੀ ਤੂੰ ਭਰਜਾਈ ਦਾ ਪੱਖ ਕਰਾਉਣਾ ਗਾ ਚਰਨਜੀਤ ਦਾ, ਵੀ ਉਹਦੇ ਨਾਲ ਕੰਮ ਕਰਾਵੇ। ਮਲਕੀਤ ਦੇ ਬੇਟਾ ਤੇ ਬੇਟੀ ਸੀ, ਜੋ ਬੇਟਾ ਦੀਪਾ, ਜੋ ਬੇਟੀ ਪਾਲ ਤੋਂ ਛੋਟਾ ਸੀ। ਦੀਪ ਤੇ ਪਾਲ ਦੋਨੋਂ ਸਕੂਲ ਲਾ ਦਿੱਤੇ। ਚਰਨਜੀਤ ਦੇ ਪੇਕੇ ਬਹੁਤ ਅਮੀਰ ਸੀ, ਪਰ ਇਹ ਸ਼ਾਮ ਕੌਰ ਬਹੁਤ ਹੀ ਕੰਜੂਸ ਸੀ, ਖਰਚਾ ਘੱਟ ਕਰਨ ਦਿੰਦੀ ਸੀ ਨੂੰਹਾਂ ਨੂੰ ਤੇ ਹੁਕਮ ਚਲਾਉਂਦੀ ਸੀ। ਚਰਨਜੀਤ ਦਾ ਵੱਡਾ ਬੇਟਾ ਸੀ ਜੱਗਾ ਤੇ ਛੋਟੀ ਬੇਟੀ ਸੀ ਵੀਰਪਾਲ ਕੌਰ। ਬੇਟੀ ਹਜੇ ਸਾਲ ਦੀ ਸੀਗੀ ਤੇ ਬੇਟਾ 2 ਸਾਲ ਦਾ ਸੀ। ਚਰਨਜੀਤ ਘਰ ਦਾ ਸਾਰਾ ਕੰਮ ਕਰਦੀ, ਨਾਲ ਸ਼ਿੰਦਰ ਕਰਦੀ ਸੀ ਤੇ ਫਿਰ ਖੇਤਾਂ ਨੂੰ ਜਾਂਦੇ ਨਰਮਾ ਚੁਗਣ ਵਾਸਤੇ। ਇੱਕ ਦਿਨ ਜੱਗੇ ਦੇ ਅੱਖ 'ਚ ਖੇਡਦੇ ਹੋਏ ਪਟਾਕਾ ਪੈ ਗਿਆ। ਘਰੋਂ ਕੋਈ ਵੀ ਚੁੱਕ ਕੇ ਡਾਕਟਰ ਦੇ ਨਹੀਂ ਲੈ ਕੇ ਗਿਆ ਤੇ ਸ਼ਾਮੋਂ ਆਖਦੀ ਹੈ ਕਿ ਘਰੇ ਠੀਕ ਹੋ ਜੂ।
ਡਾਕਟਰ ਤਾਂ ਐਵੇਂ ਘਰ ਲੁੱਟ ਲੈਂਦੇ ਆ। ਜੱਗੇ ਦੀ ਅੱਖ ਸੁੱਜ ਗਈ। ਚਰਨਜੀਤ ਨੇ ਆਪਦੀ ਵਿਆਹ ਵਾਲੀ ਰਜਾਈ ਚੁੱਕ ਕੇ ਦੁਕਾਨ ਤੇ ਲੈ ਗਈ, ਜਿਨ੍ਹਾਂ ਤੋਂ ਸੌਦਾ ਪੱਤਾ ਲੈਂਦੇ ਸੀ ਪਿੰਡ ਵਿੱਚ, ਕੋਲੇ ਹੀ ਦੁਕਾਨ, ਤੇ ਉੱਥੇ ਵਿਚਾਰੀ ਆਪਦੀ ਰਜਾਈ ਦੇ ਆਈ, ਵੇਚ ਦਿੱਤੀ ਯਾਨੀ ਕਿ ਡਾਕਟਰ, ਤੇ ਉੱਥੋਂ ਪੈਸੇ ਲੈ ਆਈ ਤੇ ਡਾਕਟਰ ਦੇ ਲੈ ਗਈ ਜਵਾਕ ਨੂੰ ਚੱਕ ਕੇ, ਕਿਉਂਕਿ ਇੱਕ ਮਾਂ ਸੀ, ਮਾਂ ਦੀਆਂ ਆਂਦਰਾਂ ਉਹ ਸਹਿ ਨਹੀਂ ਸਕਦੀ, ਸਭ ਕੁਝ ਦਾਅ ਤੇ ਲਾ ਸਕਦੀ ਹੈ ਉਹਦੀ ਔਲਾਦ ਦੀ ਖਾਤਰ। ਘਰਦਿਆਂ ਨੂੰ ਤਾਂ ਕੋਈ ਫਿਕਰ ਨਹੀਂ ਸੀ। ਘਰੇ ਕੋਈ ਕੁਝ ਨਾ ਬੋਲੇ, ਬਸ ਰੂਪ ਬੋਲਦਾ ਸੀ ਵੀ ਐਵੇਂ ਤੁਰੀ ਫਿਰਦੀ ਐ, ਪਰ ਪਰਵਾਹ ਨਹੀਂ ਮੰਨੀ ਉਹਨੇ ਚਰਨਜੀਤ ਨੇ ਰੂਪ ਦੀ, ਕਿਉਂਕਿ ਰੂਪ ਖੁਦ ਤਾਂ ਕੋਈ ਕੰਮ ਨਹੀਂ ਕਰਦਾ ਸੀ ਤੇ ਚਰਨਜੀਤ ਨੂੰ ਕਿੱਥੋਂ ਬੋਲਦਾ ਸੀਗਾ ਕੁਛ। ਹੁਣ ਚਰਨਜੀਤ ਇੱਕ ਦਿਨ ਪੇਕੇ ਗਈ ਤੇ ਸਭ ਕੁਝ ਦੱਸ ਦਿੱਤਾ ਵੀ ਇਹਨਾਂ ਨੇ ਐਂ ਕੀਤਾ, ਬੱਚੇ ਦੀ ਅੱਖ ਖਰਾਬ ਹੋ ਗਈ ਸੀਗੀ, ਇਹਨਾਂ ਨੇ ਦਵਾਈ ਵੀ ਨਹੀਂ ਦਵਾਈ ਬੁੜੀ ਨੇ, ਤੇ ਰੂਪ ਤਾਂ ਗੋਲਦਾ ਹੀ ਨਹੀਂਗਾ, ਬਸ ਜਵਾਕ ਜੰਮਣ ਵਾਲਾ ਸੀਗਾ ਇਕੱਲਾ, ਨਾ ਘਰੇ ਖੜਦਾ ਨਾ ਘਰੇ ਦੇਖਦਾ ਕੀ ਹੋਈ ਜਾਂਦਾ ਕੀ ਨਹੀਂ। ਮੈਂ ਤਾਂ ਰਜਾਈ ਵੇਚ ਕੇ ਜਵਾਕ ਦਾ ਇਲਾਜ ਕਰਾਇਆ ਗਾ ਅੱਖ ਦਾ। ਉਹਨਾਂ ਟਾਈਮ ਦੇ ਵਿੱਚ ਫੋਨ ਨਹੀਂ ਸੀਗਾ। ਵਿਚਾਰੀ ਜਦੋਂ ਪੇਕੇ ਗਈ ਉਦੋਂ ਦੱਸਿਆ। ਚਰਨਜੀਤ ਦੀ ਮਾਂ ਨੇ ਕਿਹਾ ਅਸੀਂ ਤੇਰੇ ਜਵਾਕ ਇੱਥੇ ਰੱਖ ਲੈਂਦੇ ਹਾਂ, ਪਰ ਚਰਨਜੀਤ ਨੇ ਜੱਗੇ ਨੂੰ ਪਿੰਡ ਛੱਡ ਦਿੱਤਾ ਵੀ ਆਪਦੇ ਪੇਕੇ ਛੱਡ ਆਈ ਮੁੰਡੇ ਨੂੰ। ਪਰ ਚਰਨਜੀਤ ਨੇ ਜੱਗੇ ਨੂੰ ਪਿੰਡ ਛੱਡ ਦਿੱਤਾ, ਜੱਗੇ ਦੇ ਨਾਨਕੀ ਤੇ ਉੱਥੇ ਹੀ ਪੜਨ ਲਾ ਦਿੱਤਾ ਨਾਨਕਿਆਂ ਨੇ। ਵੀਰਪਾਲ ਅਜੇ ਛੋਟੀ ਸੀ ਤਾਂ ਕਰਕੇ ਚਰਨਜੀਤ ਦੇ ਨਾਲ ਰਹਿੰਦੀ ਕਰਦੀ ਸੀ ਤੇ ਉੱਥੇ ਰਹਿ ਨਹੀਂ ਸਕਦੀ ਸੀ ਅਜੇ। ਉਹ ਕਹਿੰਦੀ ਜਦੋਂ ਇਸ ਦੀ ਉਮਰ ਹੋ ਗਈ ਇਹਨੂੰ ਛੱਡ ਜੂ ਇੱਥੋਂ, ਇਹ ਵੀ ਪੜ੍ਹ ਲੂਗੀ, ਉਹਨਾਂ ਨੇ ਤਾਂ ਪੜ੍ਹਾਉਣੀ ਨਹੀਂ। ਚਰਨਜੀਤ ਨੂੰ ਹਰ ਇੱਕ ਸਮਾਨ ਚੀਜ਼ ਮਾਂ ਪਿਓ ਦੇ ਕੇ ਜਾਂਦਾ ਹੁੰਦਾ ਸੀ। ਸ਼ਾਮੋਂ ਦਾ ਕੋਈ ਇੱਕ ਸੂਟ ਵੀ ਨਹੀਂ ਸੀ ਬਣਾ ਕੇ ਦਿੰਦੀ, ਲੀੜਾ ਲੱਤਾ ਕੁਝ ਵੀ ਨਹੀਂ ਪਾਉਣ ਨੂੰ ਦਿੰਦੀ ਸੀ। ਹੁਣ ਚਰਨਜੀਤ ਨਾਲ ਖੇਤ ਵੀਰਪਾਲ ਨੂੰ ਵੀ ਲੈ ਜਾਂਦੀ ਸੀ, ਕਿਉਂਕਿ ਛੋਟੀ ਸੀ ਹਜੇ, ਪਰ ਘਰੇ ਆ ਕੇ ਕੰਮ ਕਰਦੀ। ਸ਼ਿੰਦਰ ਜਦੋਂ ਕੁਝ ਮਨਜੀਤ ਨੂੰ ਵੀ ਆਖਦੀ ਤੇ ਕੁਝ ਕੰਮ ਕਰਾ ਦੇ ਤਾਂ ਉਹ ਅੱਗੋਂ ਬੋਲਦੀ, ਮੇਰੇ ਜਵਾਕ ਛੋਟੇ ਐ, ਉਹਨਾਂ ਨੂੰ ਮੈਂ ਇਕੱਲੀ ਸੰਭਾਲਦੀ ਹਾਂ, ਤੂੰ ਆਪਦਾ ਇੱਕ ਪੇਕੇ ਛੱਡ ਆਈ ਐ, ਮੈਂ ਕੀ ਕਰਾਂ ਹੁਣ। ਸੋਂਦੀ ਮਨਜੀਤ ਉੱਤੋਂ ਰੋਹ ਮਾਰਦੀ ਹੁੰਦੀ ਸੀ ਵੀ ਮੈਂ ਆਪਦਾ ਮੁੰਡਾ ਤਾਂ ਮੈਂ ਆਪਦੇ ਜਵਾਕ ਸਾਂਭਣੇ ਆ, ਤੂੰ ਤਾਂ ਆਪਦਾ ਮੁੰਡਾ ਇੱਕ ਪੇਕੇ ਛੱਡ ਆਈ ਹੈਗੀ, ਮੈਥੋਂ ਕੰਮ ਨਹੀਂ ਹੁੰਦਾ। ਕੰਮ ਇਸ ਤਰ੍ਹਾਂ ਚੱਲਦਾ ਰਿਹਾ। ਅਗਲੇ ਸਾਲ ਵੀਰਪਾਲ ਨੂੰ ਵੀ ਨਾਨਕੇ ਲੈ ਗਏ। ਸੁਰਜੀਤ ਦੇ ਦੋ ਬੇਟੀਆਂ ਸੋਨੀ ਤੇ ਮਨੀ ਤੇ ਬੇਟਾ ਸੀਰਾ, ਜੋ ਤਿੰਨੇ ਸਕੂਲ ਪੜ੍ਹਨ ਲੱਗ ਗਏ। ਹੁਣ ਸ਼ਿੰਦਰ ਵੀ ਬੋਲਣ ਲੱਗ ਗਈ। ਮਨਜੀਤ ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਵੀ ਮੈਂ ਕੀ ਕਰਾਂ ਕੰਮ ਨੂੰ। ਚੰਦ ਦੀ ਅਚਾਨਕ ਮੌਤ ਹੋ ਗਈ, ਰੋਜ਼ ਦਾ ਕਲੇਸ਼ ਰਹਿਣ ਲੱਗ ਪਿਆ ਤੇ ਸ਼ਾਮੋ ਨੇ ਤਿੰਨੋਂ ਅੱਡ ਕਰ ਦਿੱਤੇ। ਸ਼ਾਮੋ ਖੁਦ ਸਰਜੀਤ ਵੱਲ ਹੋ ਗਈ ਕਿਉਂਕਿ ਜਵਾਕ ਛੋਟੇ ਸੀ ਸਰਜੀਤ ਦੇ ਤੇ ਇੱਕ ਸ਼ਰਾਬੀ ਵੀ ਸੀ ਸਰਜੀਤ। ਬਾਕੀ ਰੋਬ ਵੀ ਮਾਰ ਸਕਦੀ ਸੀ ਸ਼ਾਮੋ ਸ਼ਿੰਦਰ ਤੇ। ਬਾਕੀ ਮਨਜੀਤ ਤਾਂ ਕਿਸੇ ਦੀ ਸੁਣਦੀ ਨਹੀਂ ਸੀਗੀ ਤੇ ਸ਼ਾਮੋ ਵੀ ਬੜੀ ਚਲਾਕ ਸੀ, ਤਾਂ ਕਰਕੇ ਸ਼ਿੰਦਰ ਵੱਲ ਹੋਈ ਸੀ ਵੀ ਮੈਂ ਤੇ ਰੋਬ ਮਾਰ ਸਕਦੀ ਹਾਂ। ਸਰਜੀਤ ਨੂੰ ਪੁਰਾਣਾ ਘਰ ਆ ਗਿਆ ਮਾਂ ਨਾਲ। ਮਨਜੀਤ ਨੂੰ ਪਸ਼ੂਆਂ ਵਾਲਾ ਵਾੜਾ ਆ ਗਿਆ, ਉਸ ਵਿੱਚ ਇੱਕ ਕਮਰਾ ਸੀ, ਉੱਥੇ ਅੱਡ ਕਰ ਦਿੱਤਾ ਤੇ ਪਾਸੇ ਇੱਕ ਹੋਰ ਜਗ੍ਹਾ ਸੀ, ਉੱਥੇ ਕਮਰਾ ਸੀਗਾ, ਉੱਥੇ ਰੂਪ ਨੂੰ ਅੱਡ ਕਰ ਦਿੱਤਾ। ਮਨਜੀਤ ਦੀ ਨਨਾਣ ਡਰਦੀ ਸੀ ਮਨਜੀਤ ਤੋਂ ਤੇ ਚਰਨਜੀਤ ਤੇ ਲੱਗਦੀ ਸੀ, ਕਿਉਂਕਿ ਚਰਨਜੀਤ ਦੇ ਪੇਕੇ ਵਧੀਆ ਸੀ ਤੇ ਚਰਨਜੀਤ ਬੋਲਦੀ ਨਹੀਂ ਸੀ ਵਿਚਾਰੀ, ਭੱਜ ਭੱਜ ਕੇ ਮੂਹਰੇ ਕੰਮ ਕਰਦੀ ਸੀ।
ਡਰਦਿਆਂ ਨੂੰ ਡਰਾਉਂਦੀ ਆ ਲੋਕੀ। ਤੇ ਉਹਦੀ ਨਨਾਣ ਵੀ ਮਨਜੀਤ ਨੂੰ ਨਹੀਂ ਕੁਛ ਬੋਲਦੀ ਸੀ, ਨਾ ਰੋਕਦੀ ਨਾ ਟੋਕਦੀ ਸੀ, ਨਾ ਕੰਮ ਨੂੰ ਆਂਹਦੀ ਸੀ। ਜਦੋਂ ਨਨਾਣ ਆਉਂਦੀ ਮਿਲਣ ਤੇ ਚਰਨਜੀਤ ਤੋਂ ਹੀ ਸਾਰਾ ਕੰਮ ਬੈਠੀ ਭਾਲਦੀ, ਮਨਜੀਤ ਨੂੰ ਨਹੀਂ ਆਂਹਦੀ ਹੁੰਦੀ ਸੀ। ਚਰਨਜੀਤ ਦੇ ਪੇਕੇ ਵਧੀਆ ਸੀ। ਰੂਪ ਨੂੰ ਰੂਪ ਦੀ ਭੈਣ ਉਲਟਾ ਸਿੱਧਾ ਭਲਾਉਂਦੀ ਹੁੰਦੀ ਸੀ, ਜਿਵੇਂ ਰੂਪ ਤੂੰ ਕੰਮ ਨਾ ਕਰ ਜਮਾ, ਇਹਦੇ ਪੇਕੇ ਹੈਗੇ ਆ ਬਥੇਰੇ ਵੱਡੇ, ਆਪੇ ਖਰਚਾ ਕਰਨਗੇ, ਤੂੰ ਨਾ ਕਮਾਈ ਇਹਨੂੰ ਫੜਾਇਆ ਕਰ, ਆਪੇ ਲਿਆਵੇ ਆਪਦੇ ਪੇਕਿਆਂ ਤੋਂ, ਸਰਦੇ ਵਰਦੇ ਵਾਲੇ ਆ ਸਾਰਾ ਕੁਛ, ਤੂੰ ਬੈਠ ਕੇ ਖਾਈਂ, ਐਵੇਂ ਖੇਤਾਂ 'ਚ ਫਿਰਦਾ ਰਹੇ। ਰੂਪ ਹੁਣ ਜਮਾ ਕੰਮ ਨਾ ਕਰਦਾ, ਘਰੇ ਵੀ ਕੰਮ ਘੱਟ ਹੀ ਕਰਦਾ ਸੀ, ਹੱਥ ਨਹੀਂ ਲਾਉਂਦਾ ਸੀ ਪਸ਼ੂਆਂ ਨੂੰ। ਮਹੀਨੇ ਤੋਂ ਚਰਨਜੀਤ ਦੀ ਮਾਂ ਆਉਂਦੀ, ਕਦੇ ਪਿਓ ਆਉਂਦਾ, ਖਰਚਾ ਪੂਰਾ ਦੇ ਜਾਂਦੇ, ਨਮਕ ਮਿਰਚਾਂ ਤੋਂ ਲੈ ਕੇ ਕੱਪੜਾ ਲੀੜਾ ਲੱਤਾ ਸਾਰਾ ਸਮਾਨ ਦੇ ਜਾਂਦੇ, ਜੋ ਚੁੱਲ੍ਹੇ ਚੌਂਕੇ ਦਾ ਜੋ ਸਮਾਨ ਹੁੰਦਾ ਸਭ ਦੇ ਕੇ ਜਾਂਦੇ। ਮਨਜੀਤ ਪੇਕੇ ਘੱਟ ਜਾਂਦੀ ਸੀ, ਬਸ ਚਰਨਜੀਤ ਤੇ ਲੱਗਦੀ ਹੁੰਦੀ ਸੀ। ਰੂਪ ਸਾਰਾ ਦਿਨ ਪਿੰਡ 'ਚ ਲੀਡਰਾਂ ਮਗਰ ਚੌਧਰ ਕਰਨ ਵਾਲਿਆਂ ਕੋਲੇ ਰਹਿੰਦਾ। ਖੇਤੀਬਾੜੀ ਕਰਨੀ ਛੱਡ ਦਿੱਤੀ, ਬਸ ਹਿੱਸੇ ਤੇ ਜ਼ਮੀਨ ਦੇ ਦਿੰਦਾ ਤੇ ਪੈਸੇ ਆਪਦੀ ਜੇਬ 'ਚ ਰੱਖਦਾ। ਜਦੋਂ ਚਰਨਜੀਤ ਪੈਸੇ ਮੰਗਦੀ ਤਾਂ ਲੜਾਈ ਕਰਦਾ। ਹੁਣ ਚਰਨਜੀਤ ਨੇ ਕੁਝ ਨਾ ਕਹਿਣਾ ਛੱਡ ਹੀ ਦਿੱਤਾ ਜਦੋਂ ਕਲੇਸ਼ ਕਰਦਾ ਸੀਗਾ। ਇੱਧਰ ਮਲਕੀਤ ਵਧੀਆ ਖੇਤੀਬਾੜੀ ਕਰਦਾ ਸੀ ਤੇ ਹੁਣ ਮਨਜੀਤ ਵੀ ਘਰ ਦਾ ਸਾਰਾ ਕੰਮ ਕਰਨ ਲੱਗ ਗਈ ਸੀ, ਕਿਉਂਕਿ ਅੱਡ ਹੋ ਗਏ ਸੀ। ਖੇਤੀ ਵਧੀਆ ਹੁੰਦੀ ਸੀ, ਮਲਕੀਤ ਕੇ ਆਮਦਨ ਚੰਗੀ ਹੋਣ ਲੱਗ ਗਈ। ਦੋਵੇਂ ਜਵਾਕ ਵਧੀਆ ਪੜ੍ਹਦੇ ਸੀ। ਮਲਕੀਤ ਘਰੇ ਵੀ ਪਸ਼ੂਆਂ ਦੀ ਸੰਭਾਲ ਕਰਦਾ ਸੀ, ਇਸ ਕਰਕੇ ਗੁਜ਼ਾਰਾ ਵਧੀਆ ਹੋਣ ਲੱਗ ਗਿਆ। ਮਲਕੀਤ ਨੇ ਵਧੀਆ ਕਮਾਈ ਕੀਤੀ ਤੇ ਨਵੇਂ ਕਮਰੇ ਹੋਰ ਦੋ ਪਾ ਲਏ ਤੇ ਵਧੀਆ ਰਸੋਈ ਪਾ ਲਈ। ਸਾਰਾ ਪਰਿਵਾਰ ਵਧੀਆ ਰਹਿਣ ਲੱਗ ਗਿਆ। ਉਧਰ ਸੁਰਜੀਤ ਸ਼ਰਾਬੀ ਸੀ, ਕਿਸੇ ਦੀ ਵੀ ਸੁਣਦਾ ਨਹੀਂ ਸੀ, ਕੰਮ ਘਰ ਦਾ ਵੀ ਨਹੀਂ ਕਰਦਾ ਸੀ। ਸ਼ਾਮੋ ਨੂੰ ਕਦੇ ਛਿੰਦਰ ਕਹਿ ਦਿੰਦੀ ਵੀ ਤੇਰਾ ਪੁੱਤ ਜਮਾਂ ਕੰਮ ਨੂੰ ਹੱਥ ਨਹੀਂ ਲਾਉਂਦਾ, ਮੈਂ ਜਵਾਕ ਕਿਵੇਂ ਪਾਲਾਂ? ਤਾਂ ਸ਼ਾਮੋ ਅੱਗੋਂ ਬੋਲਦੀ, ਤੇਰੇ ਜਵਾਕ ਐ, ਜੇ ਪਾਲਣੇ ਆ ਤਾਂ ਪਾਲ, ਤਾਂ ਕੰਮ ਤਾਂ ਕਰਨਾ ਹੀ ਪੈਣਾਗਾ, ਜੇ ਤੂੰ ਜਵਾਕ ਪਾਲਣੇ ਆ ਤਾਂ ਤੂੰ ਜੰਮੇ ਆ, ਕੰਮ ਕਰ। ਛਿੰਦਰ ਚੁੱਪ ਕਰ ਜਾਂਦੀ, ਕਿਉਂਕਿ ਜਵਾਕ ਤਿੰਨ ਸੀ, ਹੁਣ ਕੀ ਕਰਦੀ, ਮਾਂ ਜੋ ਸੀਗੀ। ਛਿੰਦਰ ਦੇ ਭਰਾ ਵੀ ਦੋ ਸੀ, ਜੋ ਆਪਸ 'ਚ ਵੀ ਸ਼ਰੀਕਾ ਬਣ ਜਾਂਦਾ ਦੋ ਭਰਾਵਾਂ ਦਾ, ਵੀ ਭੈਣ ਨੂੰ ਕੌਣ ਰੱਖਦਾ, ਜਵਾਕਾਂ ਨੂੰ ਕੌਣ ਰੱਖਦਾ। ਛਿੰਦਰ ਘਰ ਦਾ ਕੰਮ ਕਰਦੀ, ਪਸ਼ੂਆਂ ਨੂੰ ਖੁਦ ਸੰਭਾਲਦੀ, ਦੁੱਧ ਦੇ ਪੈਸੇ, ਘਰ ਦਾ ਖਰਚ ਕੱਢਦੀ ਹੁੰਦੀ ਸੀ। ਸ਼ਾਮੋ ਵੀ ਪੂਰਾ ਰੋਹਬ ਰੱਖਦੀ ਸੀਗੀ, ਮੰਜੇ ਤੇ ਬੈਠੀ ਮਾਰੀ ਜਾਂਦੀ ਰੋਹਬ। ਇੱਕ ਦਿਨ ਮਰ ਗਈ ਪੁੱਤ ਦੀ ਦਾਰੂ ਵੱਲ ਦੇਂਦੀ ਦੇਂਦੀ। ਛਿੰਦਰ ਦੀ ਛੋਟੀ ਕੁੜੀ 5 ਪੜ੍ਹ ਕੇ ਹਟ ਗਈ, ਘਰ ਦਾ ਕੰਮ ਕਰਨ ਲੱਗ ਗਈ। ਛਿੰਦਰ ਨਾਲ ਵੱਡੀ ਬੇਟੀ ਜਿਹੜੀ ਸੀਗੀ ਪੜ੍ਹਾਈ ਕਰਦੀ ਨਾ, ਉਹ ਪੜ੍ਹਨ 'ਚ ਵਧੀਆ ਸੀਗੀ ਤੇ ਉਹ ਵਧੀਆ ਪੜ੍ਹਦੀ ਸੀ ਤੇ ਬੇਟਾ ਵੀ ਪੜ੍ਹਨ ਜਾਂਦਾ ਸੀ, ਤੇ ਛੋਟੀ ਕੁੜੀ ਨਹੀਂ ਪੜ੍ਹ ਕੇ ਰਾਜੀ ਸੀ। ਛਿੰਦਰ ਦੀ ਮਾਂ ਨੂੰ ਪੈਨਸ਼ਨ ਆਉਂਦੀ ਸੀ, ਕਿਉਂਕਿ ਛਿੰਦਰ ਦਾ ਪਿਓ ਕੋਈ ਸਰਕਾਰੀ ਜੌਬ ਕਰਦਾ ਸੀ।
ਪਰ ਹੁਣ ਨਹੀਂ ਸੀਗੇ, ਇਸ ਕਰਕੇ ਮਾਂ ਨੂੰ ਪੈਨਸ਼ਨ ਲੱਗ ਗਈ ਤੇ ਕੁਝ ਸਿਆਲ ਗਰਮੀ ਦੇ ਕੱਪੜੇ ਵਿਚਾਰੀ ਉਹ ਬਣਾ ਕੇ ਦੇ ਜਾਂਦੀ ਸੀ ਸ਼ਿੰਦਰ ਨੂੰ। ਸ਼ਿੰਦਰ ਨੇ ਬਹੁਤ ਗਰੀਬੀ ਦੇਖੀ। ਸ਼ਿੰਦਰ ਦਾ ਇੱਕ ਬੇਟਾ ਇੱਕ ਨੰਬਰ ਦਾ ਫੁਕਰਾ ਸੀ, ਵੱਡੀਆਂ ਘਰਾਂ ਦੇ ਜਵਾਕਾਂ ਦੇ ਨਾਲ ਦੋਸਤੀ ਸੀਗੀ, ਉਹਨਾਂ ਦੇ ਵਰਗਾ ਹੀ ਖਾਣਾ ਪੀਣਾ ਪਹਿਨਣਾ ਮੰਗਦਾ ਸੀ। ਹੁਣ ਚਰਨਜੀਤ ਦੇ ਇੱਕ ਭਰਾ ਤੇ ਇੱਕ ਭਰਜਾਈ ਦੋਨੋਂ ਬਹੁਤ ਕਰਦੇ ਸੀ ਚਰਨਜੀਤ ਦਾ। ਕਦੇ-ਕਦੇ ਨਰਮੇ ਵੇਲੇ 10-15 ਦਿਨ ਲਾ ਆਉਂਦੀ, ਕਿਉਂਕਿ ਚਰਨਜੀਤ ਖੇਤ ਚਲੀ ਜਾਂਦੀ ਨਰਮਾ ਚੁਗਣ ਵਾਲਿਆਂ ਦੀ ਨਿਗਾਹ ਵਾਸਤੇ, ਕਿਉਂਕਿ ਝੋਨੀਆਂ ਨੂੰ ਨਾਲ ਜਾਣ ਵਾਸਤੇ ਘਰ ਦੀ ਇੱਕ ਨਾਲ ਜਨਾਨੀ ਹੁੰਦੀ, ਨਾਲ ਚਰਨਜੀਤ ਚਲੀ ਜਾਂਦੀ ਉਹਨੇ ਨਾਲ। ਪਿਓ ਦੇ ਨਾਲ ਇੰਨਾ ਹੀ ਬਹੁਤ ਸਹਾਰਾ ਹੁੰਦਾਗਾ। ਆਉਂਦੀ ਹੋਈ ਪੇਕਿਆਂ ਤੋਂ ਸਾਰਾ ਸਮਾਨ, ਲੀੜੇ ਕੱਪੜੇ ਸਾਰਾ ਘਰ ਦਾ ਲੈ ਆਉਂਦੀ। ਨਾਨਕੇ ਘਰ 10 ਪੜ੍ਹ ਗਿਆ ਸੀ ਜੱਗਾ ਤੇ ਘਰੇ ਆ ਗਿਆ, ਕਿਉਂਕਿ ਚਰਨਜੀਤ ਬਿਮਾਰ ਰਹਿਣ ਲੱਗ ਗਈ ਸੀ ਫਿਕਰਾਂ 'ਚ। ਜੱਗੇ ਦਾ ਵਿਆਹ ਕਰ ਦਿੱਤਾ ਗਿਆ। ਪੈਸਾ ਨਾਨਕਿਆਂ ਨੇ ਲਾਇਆ ਜੋ ਵੀ ਵਿਆਹ ਤੇ ਖਰਚ ਹੋਇਆ। ਰੂਪ ਨੇ ਤਾਂ ਕੁਝ ਵੀ ਨਹੀਂ ਲਾਇਆ, ਉਹ ਤਾਂ ਸਿਰਫ ਲੀਡਰੀ ਪਿੱਛੇ ਹੀ ਪੈਸਾ ਗਾਲ ਦਿੰਦਾ ਸੀ। ਆਏ ਵੋਟਾਂ ਤੇ ਪੈਸਾ ਇਕੱਠਾ ਕਰਕੇ ਉਹਨਾਂ ਨੂੰ ਦਿੰਦੇ ਸੀਗੇ, ਉਹਦੇ ਵਿੱਚ ਪੈਸੇ ਪਾਉਂਦਾ ਸੀ। ਆਪਦੇ ਬਸ ਖਾਣ ਪੀਣ ਨੂੰ, ਦੋਸਤਾਂ ਮਿੱਤਰਾਂ ਨੂੰ ਪਿੰਡ ਦੇ ਵਿੱਚ ਜਿਹੜੀ ਪਾਰਟੀ ਕੀਤੀ ਆ ਉਹ ਰੂਪ ਨੇ ਪੈਸੇ ਲਾਤੇ। ਬਾਕੀ ਕੁਛ ਲੀੜਾ ਲੱਤਾ ਜਾਂ ਵਹੁਟੀ ਨੂੰ ਸੋਨਾ ਪਾਇਆ ਸਾਰਾ ਨਾਨਕਿਆਂ ਨੇ ਕੀਤਾ। ਵੀਰਪਾਲ ਨਾਨਕੇ ਹਜੇ ਪੜ੍ਹਦੀ ਸੀ। ਜੱਗੇ ਦਾ ਵਿਆਹ ਹੋ ਗਿਆ, ਜੱਗਾ ਖੁਦ ਖੇਤੀ ਕਰਨ ਲੱਗ ਗਿਆ ਤੇ ਪਿਓ ਨੂੰ ਵੀ ਲਾ ਲਿਆ ਅੱਗੇ ਜੱਗੇ ਨੇ, ਕਿਉਂਕਿ ਹੁਣ ਡਰਦਾ ਨਹੀਂ ਸੀ ਜੱਗਾ ਪਿਓ ਤੋਂ। ਰੂਪ ਡਰਨ ਲੱਗ ਪਿਆ ਜੱਗੇ ਤੋਂ, ਕਿਉਂਕਿ ਜੱਗਾ ਖੁਦ ਖੇਤੀਬਾੜੀ ਕਰਨ ਲੱਗ ਪਿਆ, ਹੱਥ ਵਿੱਚ ਪੈਸਾ ਆਉਣ ਲੱਗ ਪਿਆ ਤੇ ਘਰੇ ਪਸ਼ੂ ਵੀ ਰੱਖ ਲਏ। ਪਰ ਚਰਨਜੀਤ ਦੀ ਅਚਾਨਕ ਮੌਤ ਹੋ ਗਈ। ਉਸ ਨੂੰ ਸੁੱਖ ਨਹੀਂ ਮਿਲਿਆ ਕਦੇ। ਰੂਪ ਦਾ ਘਰ ਬੰਦ ਹੀ ਰਹੀ, ਆਪ ਕਦੇ ਕੁਝ ਖਾ ਪੀ ਕੇ ਚੰਗਾ ਨਹੀਂ ਦੇਖਿਆ। ਉਸ ਨੂੰ ਹੁਣ ਕੀ ਭਾਅ ਸੀਗਾ ਵੀ ਰੂਪ ਖੇਤੀਬਾੜੀ ਕਰਦਾ। ਉਹਨੇ ਤਾਂ ਆਪਦੀ ਜ਼ਿੰਦਗੀ ਘੱਟੇ 'ਚ ਗਾਲ ਦਿੱਤੀ, ਪੇਕਿਆਂ ਤੋਂ ਲਿਆ ਲਿਆ ਕੇ ਖਵਾਉਂਦੀ ਰਹੀ। ਸਾਰੀ ਉਮਰ ਲਿਆ ਕੇ ਪੇਕਿਆਂ ਤੋਂ ਰੂਪ ਦਾ ਘਰ ਬੰਨ੍ਹਦੀ ਰਹੀ। ਆਪਦਾ ਕਦੇ ਕੁਛ ਚੰਗਾ ਪਾ ਕੇ ਹੰਢਾ ਕੇ ਖਾ ਕੇ ਨਹੀਂ ਦੇਖਿਆ ਤੇ ਰੋਗਾਂ ਨੇ ਲੈ ਲਈ। ਉਹਨੇ ਤਾਂ ਆਪਦੀ ਉਮਰ ਘੱਟੇ 'ਚ ਗਾਲ ਦਿੱਤੀ ਪੇਕਿਆਂ ਤੋਂ ਲਿਆ ਲਿਆ ਕੇ। ਨਾਨਕੇ ਘਰ ਵੀਰਪਾਲ ਨੂੰ ਘਰੇ ਨਾ ਤੋਰਿਆ। ਉਹ ਕਹਿੰਦੇ ਵੀ ਸਾਡੀ ਕੁੜੀ ਹੈ, ਅਸੀਂ ਪੜ੍ਹਾਵਾਂਗੇ ਤੇ ਵਿਆਹਾਵਾਂਗੇ ਵੀ, ਕਿਉਂਕਿ ਜੋ ਸਾਡੀ ਕੁੜੀ ਭਰ ਗਈ ਦੁੱਖ, ਹੁਣ ਇਹ ਨਾ ਦੇਖੇ। ਮਨਜੀਤ ਦੀ ਬੇਟੀ ਪਾਲ ਪੜ੍ਹ ਰਹੀ ਸੀ, ਦੀਪਾ ਪੜ੍ਹਨ ਤੋਂ ਹਟ ਗਿਆ। ਬੋਲਦਾ ਘੱਟ ਸੀ, ਖੇਤੀਬਾੜੀ ਕਰਨ ਲੱਗ ਪਿਆ। ਦੀਪਾ ਖੇਤੀ ਕਰਨ ਲੱਗ ਗਿਆ। ਪਾਲ ਦੀ ਸਹੇਲੀ ਇੱਕ ਪਿੰਡ ਚੋਂ ਸੀ, ਕਿਸੇ ਧਾਰਮਿਕ ਜਗ੍ਹਾ ਤੇ ਜਾਂਦੇ ਸੀ। ਇੱਕ ਦਿਨ ਘਰੇ ਦੱਸ ਕੇ ਪਾਲ ਚਲੀ ਗਈ ਵੀ ਉਹ ਵੀ ਡੇਰੇ ਜਾਊਗੀ, ਉਹਨੂੰ ਵਧੀਆ ਲੱਗਾ। ਫਿਰ ਮਨਜੀਤ ਨੂੰ ਵੀ ਨਾਲ ਲੈ ਗਈ। ਹੁਣ ਛੁੱਟੀ ਵਾਲੇ ਦਿਨ ਮਹੀਨੇ ਤੋਂ ਚਲੀਆਂ ਜਾਂਦੀਆਂ ਦੋਨੇ।
ਡੇਰੇ ਦੇ ਵਿੱਚ। ਪਾਲ ਦੇ ਨਾਲ ਮਲਕੀਤ ਨੂੰ ਵੀ ਲੈ ਜਾਂਦੀ ਸੀ। ਪਾਲ ਸ਼ਹਿਰ ਪੜ੍ਹਾਈ ਕਰਦੀ ਸੀ, ਹੁਣ ਪਿੰਡ ਕੋਲੇ ਹੀ ਨਾਲ ਲੱਗਦਾ ਸੀਗਾ ਸ਼ਹਿਰ, ਉੱਥੇ ਕਾਲਜ ਸੀਗਾ। ਦੂਰੋਂ ਦੂਰੋਂ ਬੱਚੇ ਪੜ੍ਹਨ ਆਉਂਦੇ ਸੀ ਉੱਥੇ। ਪਾਲ ਦੀ ਰਿਸ਼ਤੇਦਾਰੀ ਚੋਂ ਵੀ ਲੜਕੀਆਂ ਉੱਥੇ ਪੜ੍ਹਨ ਆਉਂਦੀਆਂ ਸੀ। ਪਾਲ ਦੀਆਂ ਵਧੀਆ ਸਹੇਲੀਆਂ ਸੀਗੀਆਂ ਸਾਰੀਆਂ। ਪਾਲ ਧਾਰਮਿਕ ਜਗ੍ਹਾ ਹੁਣ ਘੱਟ ਕਰ ਗਈ। ਮਲਕੀਤ ਦਾ ਆਉਣਾ ਜਾਣਾ ਜ਼ਿਆਦਾ ਹੋ ਗਿਆ। ਉਹ ਉੱਥੇ ਹੀ 10-15 ਦਿਨ ਲਾ ਆਉਂਦਾ। ਮਨਜੀਤ ਵੀ ਜਾਂਦੀ ਸੀ, ਪਰ ਮਹੀਨੇ ਵਿੱਚ ਦੀ ਇੱਕ ਦਿਨ ਜਾਂਦੀ ਸੀ, ਪਰ ਸ਼ਾਮ ਨੂੰ ਵਾਪਸ ਆ ਜਾਂਦੀ ਸੀ। ਤੇ ਮਲਕੀਤ ਤਾਂ ਉੱਥੇ ਹੀ ਰਹਿਣ ਲੱਗ ਪਿਆ ਸੀ। ਜਿੰਨੇ ਦਿਨ 10 ਦਿਨ ਲਾ ਕੇ ਆਉਂਦਾ ਤੇ ਉੱਥੇ ਸੇਵਾ ਤੇ ਰਾਤ ਨੂੰ ਵੀ ਰਹਿ ਕੇ ਆਉਂਦਾ। ਦੀਪੇ ਨੇ ਖੇਤੀਬਾੜੀ ਸੰਭਾਲ ਲਈ, ਕੰਮ ਵਧੀਆ ਚੱਕ ਲਿਆ। ਮਲਕੀਤ ਨੂੰ ਕੋਈ ਹੁਣ ਫਿਕਰ ਨਾ ਰਿਹਾ। ਉਹ ਧਾਰਮਿਕ ਜਗ੍ਹਾ ਦੇ ਵਿੱਚ ਉੱਥੇ ਡੇਰਿਆਂ ਤੇ ਹੀ ਰਹਿੰਦਾ ਸੀਗਾ। ਘਰੇ ਸਭ ਮੁਖਤਿਆਰੀ ਦੀਪੇ ਨੂੰ ਦੇ ਦਿੱਤੀ ਗਈ। ਦੀਪਾ ਵੀ ਕਮਾਲ ਕਰਦਾ ਸੀ, ਦੋ ਬੰਦਿਆਂ ਦਾ ਕੰਮ ਇਕੱਲਾ ਕਰ ਲੈਂਦਾ ਸੀ। ਵਧੀਆ ਫਸਲ ਹੁੰਦੀ, ਘਰੇ ਆਪਦੇ ਹਰ ਖੇਤੀ ਦਾ ਸਮਾਨ ਖਰੀਦ ਲਿਆ ਉਹਨੇ, ਸੰਦ ਸੇੜਾ। ਪਾਲ ਨੂੰ ਵੀ ਹਟਾ ਲਿਆ ਪੜ੍ਹਨੋਂ, ਕਿਉਂਕਿ ਦੀਪਾ ਖੁਦ ਘੱਟ ਪੜ੍ਹਿਆ ਸੀ ਤੇ ਪਾਲ ਨੂੰ ਕਹਿੰਦਾ ਇਹਨੇ ਪੜ੍ਹ ਕੇ ਕੀ ਕਰਨਾ, ਬਹੁਤ ਪੜ੍ਹ ਲਈਆਂ, ਬਹੁਤ ਹੈ ਹੁਣ। ਪਰ ਪਾਲ ਦੀ ਸਹੇਲੀ ਇੱਕ ਸਕੂਲ 'ਚ ਪੜ੍ਹਾਉਂਦੀ ਹੈ, ਪਾਲ ਵੀ ਉੱਥੇ ਸਕੂਲ ਪੜ੍ਹਾਉਣ ਲੱਗ ਜਾਂਦੀ ਹੈ ਜਵਾਕਾਂ ਨੂੰ। ਮਲਕੀਤ ਨੂੰ ਹੁਣ ਘਰ ਦਾ ਬਿਲਕੁਲ ਫਿਕਰ ਨਾ ਗਿਆ ਰਿਹਾ। ਦੀਪਾ ਖੇਤੀਬਾੜੀ ਸੰਭਾਲਦਾ ਤੇ ਪਸ਼ੂ, ਪਾਲ ਘਰ ਦਾ ਕੰਮ ਤੇ ਬਾਕੀ ਕੰਮ ਸਾਰੇ ਕਰਦੀ। ਇਹ ਹੌਸਲੇ ਬੁਲੰਦ, ਜਿਗਰੇ ਦੇਖ ਵੱਡੇ ਆ, ਅਸੀਂ ਕਿਵੇਂ ਹਾਰਦੇ ਆ ਜਦੋਂ ਖੇਤਾਂ 'ਚ ਝੰਡੇ ਗੱਡੇ ਆ। ਬੜੀ ਹੀ ਦੋਨੋਂ ਮਿਹਨਤ ਕਰਦੇ, ਭੈਣ ਭਰਾ ਨੇ ਘਰ ਚੱਕ ਲਿਆ ਸਾਰਾ ਹੀ। ਸਜ ਸਵਾਰ ਕੇ ਘਰੇ ਰੱਖਦੇ। ਮਨਜੀਤ ਵੀ ਘਰ ਨੂੰ ਸਜਾਉਣ ਲੱਗ ਪਈ, ਘਰੇ ਕੰਮ ਕਰਨ ਲੱਗ ਪਏ ਤੇ ਦੀਪਾ ਵੀ ਬਹੁਤ ਮਿਹਨਤ ਕਰਦਾ। ਪਰ ਹੁਣ ਮਲਕੀਤ ਨੂੰ ਫਿਕਰ ਮੁੱਕ ਗਿਆ। ਮਲਕੀਤ ਐਸ਼ਾਂ ਤੇ ਹੋ ਗਿਆ, ਡੇਰੇ 'ਚ ਸੇਵਾ ਤੇ ਹੋ ਗਿਆ। ਦੀਪਾ ਫਸਲਾਂ ਵਾਸਤੇ ਹਰ ਦੇਖ ਰੇਖ ਖੁਦ ਕਰਦਾ, ਨਰਮਾ ਬੀਜਦਾ ਸੀ। ਨਰਮੇ ਵਾਸਤੇ ਔਰਤਾਂ ਪਿੰਡ ਦੂਜੇ ਪਿੰਡ ਤੋਂ ਲੈ ਕੇ ਆਉਂਦਾ ਹੁੰਦਾ ਸੀਗਾ ਨਰਮਾ ਚੁਗਣ ਵਾਸਤੇ ਝੋਣੀਆਂ ਟਰੈਕਟਰ ਟਰਾਲੀ ਤੇ। ਨਰਮਾ ਚੁਗਣ ਵਾਲੀਆਂ ਵਿੱਚ ਇੱਕ ਲੜਕੀ ਸੀ ਚੰਨੀ ਨਾਮ ਦੀ, ਬਿੱਲੀ ਅੱਖ ਵਾਲੀ, ਪਰ ਸਾਂਵਲਾ ਰੰਗ ਸੀ, ਜਿਸ ਨੂੰ ਦੀਪਾ ਦੇਖਦਾ ਰਹਿੰਦਾ। ਇੱਕ ਦਿਨ ਚੰਨੀ ਨੂੰ ਪਤਾ ਲੱਗ ਗਿਆ ਵੀ ਦੀਪਾ ਮੇਰੇ ਵੱਲ ਦੇਂਦਾ। ਹੌਲੀ ਹੌਲੀ ਦੀਪਾ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰਨ ਲੱਗਾ। ਚੰਨੀ ਨੂੰ ਵੀ ਦੀਪੇ ਨੂੰ ਵੀ ਬੁਲਾਉਣ 'ਚ ਹਰ ਬਹਾਨਾ ਲੱਭਦੀ ਹੁੰਦੀ ਸੀ ਉਹ। 10-15 ਦਿਨ ਹੋ ਗਏ, ਹੁਣ ਨਰਮਾ ਦੁਬਾਰਾ ਚੁਗਣ ਵਾਲਾ ਸੀ। ਦੀਪਾ ਫਿਰ ਉਹਨਾਂ ਨੂੰ ਹੀ ਲੈ ਆਇਆ ਨਰਮਾ ਚੁਗਣ ਵਾਸਤੇ। ਹੁਣ ਚੰਨੀ ਨੂੰ ਪਤਾ ਸੀ ਇਹ ਲੜਕਾ ਮੇਰੇ ਕਰਕੇ ਦੁਬਾਰਾ ਸਾਨੂੰ ਲੈਣ ਆਇਆ। ਜਦੋਂ ਪਾਣੀ ਦੀ ਲੋੜ ਹੁੰਦੀ ਚੰਨੀ ਦੀਪੇ ਨੂੰ ਆਖਦੀ। ਚਾਹ ਬਣਾਉਣ ਵੇਲੇ ਵੀ ਚੰਨੀ ਦੀਪੇ ਨੂੰ ਕੋਲ ਬੁਲਾਉਣ ਲੱਗ ਗਈ ਸੀ ਤੇ ਗੱਲਾਂ ਘਰ ਦੀਆਂ ਕਰਨ ਲੱਗ ਪਈ। ਖੁਦ ਪੁੱਛਦੀ ਦੀਪੇ ਦੇ ਘਰ ਬਾਰੇ। ਦੀਪੇ ਨੂੰ ਇਹ ਸਭ ਵਧੀਆ ਲੱਗਦਾ, ਕੋਈ ਹੈ ਮੇਰਾ ਇੰਨਾ ਕਰਦਾ। ਚਾਹ ਪਹਿਲਾਂ ਬਣਾ ਕੇ ਦੀਪੇ ਨੂੰ ਫੜਾ ਦਿੰਦੀ। ਚੰਨੀ ਹੁਣ ਦੀਪੇ ਦੇ ਖੇਤਾਂ ਤੋਂ ਹਰਾ ਵੀ ਪੁੱਛ ਕੇ ਲੈ ਜਾਂਦੀ, ਪੱਠੇ ਪਸ਼ੂਆਂ ਵਾਸਤੇ ਪੁੱਛ ਕੇ ਵੱਢ ਕੇ ਲੈ ਜਾਂਦੀ। ਇੱਕ ਦਿਨ ਸਵੇਰੇ ਹੀ ਦੀਪੇ ਨੇ ਖੁਦ ਹਰਾ ਵੱਢ ਕੇ ਰੱਖ ਦਿੱਤਾ ਚੰਨੀ ਵਾਸਤੇ। ਦਿਨ ਵੇਲੇ ਦੀਪੇ ਨਾਲ ਹੀ ਨਰਮਾ ਚੁਗਣ ਲੱਗ ਗਿਆ।
ਦੀਪਾ ਨਾਲ ਹੀ ਨਰਮਾ ਚੁਗਣ ਲੱਗ ਗਿਆ ਚੰਨੀ ਦੇ, ਵੀ ਚੰਨੀ ਨੂੰ ਚੁੱਕ ਚੁੱਕ ਕੇ ਫੜਾਵੇ। ਹੁਣ ਚੰਨੀ ਪੂਰੀ ਖੁਸ਼ ਸੀ। ਦੀਪੇ ਨੇ ਚਾਹ ਬਣਾਉਣ ਵੇਲੇ ਕਹਿ ਦਿੱਤਾ, ਤੂੰ ਚੰਨੀ ਮੈਨੂੰ ਬਹੁਤ ਪਸੰਦ ਹੈ, ਮੈਂ ਤੈਨੂੰ ਪਿਆਰ ਕਰਦਾ। ਚੰਨੀ ਨੇ ਕਹਿ ਦਿੱਤਾ, ਦੇਖ, ਚੰਨੀ ਨੇ ਕਹਿ ਦਿੱਤਾ, ਦੇਖ ਜੱਟਾ, ਜੱਟਾਂ ਵਾਲੀ ਨਾ ਕਰੀਂ, ਸਾਡੀ ਤੇ ਤੁਹਾਡੀ ਜਾਤ 'ਚ ਫਰਕ ਹੈ, ਬਾਕੀ ਸਾਨੂੰ ਕੁਝ ਸਮਝਦੇ ਨਹੀਂ ਕਦੇ, ਤੁਹਾਡਾ ਤਾਂ ਇਹੀ ਕੰਮ ਹੁੰਦਾ। ਪਰ ਦੀਪੇ ਨੇ ਕਸਮ ਦਿੱਤੀ ਵੀ ਇਹ ਜੱਟ ਦੀ ਜ਼ੁਬਾਨ ਹੈ, ਮੈਂ ਮੁੱਕਰਦਾ ਨਹੀਂ ਨਾ, ਤੇਰੇ ਬਿਨਾਂ ਮੈਨੂੰ ਹੋਰ ਪਸੰਦ ਹੈ, ਬਸ ਤੇਰੇ ਨਾਲ ਜ਼ਿੰਦਗੀ ਬਿਤਾਉਣੀ ਹੈ। ਚੰਨੀ ਨੇ ਕਿਹਾ, ਤੁਸੀਂ ਜੱਟ ਹੀ ਕਰਦੇ ਹੁੰਨੇ ਆ, ਸਾਡੇ ਨਾਲ ਸਿਰਫ ਸਰੀਰ ਤੱਕ ਰੱਖਦੇ ਮਤਲਬ, ਹੋਰ ਸਾਡੇ ਤੱਕ ਕੋਈ ਮਤਲਬ ਨਹੀਂ ਹੁੰਦਾ। ਫਿਰ ਚੰਨੀ ਨੇ ਕਿਹਾ, ਦੇਖ ਮੈਂ ਵਿਆਹੀ ਹੋਈ ਆ, ਮੇਰੇ ਘਰ ਵਾਲਾ ਸ਼ਰਾਬੀ ਹੈ, ਕੋਈ ਕੰਮ ਨਹੀਂ ਕਰਦਾ, ਮੈਂ ਘਰ ਚਲਾਉਣੀ ਆ ਕੰਮ ਕਰਕੇ। ਦੀਪੇ ਨੂੰ ਇੱਕਦਮ ਝਟਕਾ ਤਾਂ ਜ਼ਰੂਰ ਲੱਗਿਆ, ਪਰ ਚੰਨੀ ਨੇ ਕਿਹਾ, ਇੱਕਦਮ ਹੀ ਦੇਖ ਹੁਣ ਕੀ ਹੋ ਗਿਆ, ਪਿੱਛੋਂ ਵਿਆਹ ਦੇ ਨਾਮ ਤੋਂ ਜੱਟਾ, ਹੁਣ ਤੈਨੂੰ ਪਤਾ ਲੱਗ ਗਿਆ ਮੈਂ ਵਿਆਹੀ ਆ, ਹੁਣ ਕਿਵੇਂ ਚੁੱਪ ਕਰ ਗਿਆ। ਦੀਪੇ ਨੇ ਕਿਹਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ, ਤੂੰ ਪਿੱਛੇ ਨਾ ਹਟੀ ਹੁਣ ਬਸ। ਹੁਣ ਚੰਨੀ ਰੋਜ਼ ਆਉਂਦੀ ਤੇ ਦੋਨੋਂ ਆਪਸ 'ਚ ਖੁਸ਼ ਸੀ। ਨਰਮੇ ਦਾ ਟਾਈਮ ਲੰਘ ਗਿਆ, ਦੀਪੇ ਨੂੰ ਆਪਦੇ ਘਰ ਸੱਦਣ ਲੱਗ ਗਈ, ਕਿਉਂਕਿ ਚੰਨੀ ਦੇ ਘਰ ਦਾ ਖਰਚਾ ਦੀਪਾ ਚਲਾਉਣ ਲੱਗ ਗਿਆ। ਦੀਪੇ ਨੂੰ ਕੋਈ ਫਰਕ ਨਹੀਂ ਸੀ, ਕਿਉਂਕਿ ਉਸ ਨੂੰ ਪੁੱਛਣ ਵਾਲਾ ਕੋਈ ਨਹੀਂ ਸੀ। ਮਲਕੀਤ ਬਸ ਘਰੇ ਆਉਂਦਾ, ਜਿੰਨੇ ਪੈਸੇ ਖਰਚੇ ਵਾਸਤੇ ਲੋੜ ਹੁੰਦੀ ਮਿਲ ਜਾਂਦੇ ਸੀ ਦੀਪੇ ਤੋਂ, ਬਾਕੀ ਮਲਕੀਤ ਘਰੇ ਘੱਟ ਰਹਿੰਦਾ ਸੀ, ਕੋਈ ਕੁਝ ਪੁੱਛਣ ਵਾਲਾ ਨਹੀਂ ਦੀਪੇ ਨੂੰ। ਦੀਪੇ ਨੂੰ ਵੀ ਕੋਈ ਫਿਕਰ ਨਹੀਂ ਸੀ ਰਿਹਾ। ਚੰਨੀ ਤੇ ਦੀਪੇ ਦੀਆਂ ਗੱਲਾਂ ਚੰਨੀ ਕੇ ਪਿੰਡ ਵੀ ਹੋਣ ਲੱਗ ਗਈਆਂ, ਪਰ ਦੀਪਾ ਮਸਤ ਸੀ। ਵੀਰਪਾਲ ਦੇ ਨਾਨਕੇ ਵੀ ਹੁਣ ਵੀਰਪਾਲ ਵਾਸਤੇ ਰਿਸ਼ਤਾ ਲੱਭਦੇ ਸੀਗੇ, ਲੜਕਾ ਭਾਲਦੇ ਵਧੀਆ ਵੀ ਜੌਬ ਕਰਦਾ ਹੋਵੇ, ਪਰ ਵੀਰਪਾਲ ਵਾਸਤੇ ਬਾਹਰਲੇ ਲੜਕੇ ਦਾ ਰਿਸ਼ਤਾ ਆ ਗਿਆ। ਵੀਰਪਾਲ ਵਧੀਆ ਪੜ੍ਹੀ ਲਿਖੀ ਸੀ ਤੇ ਨਾਨਕੇ ਵੀ ਸੋਚਦੇ ਸੀ ਪਹਿਲਾਂ ਅਸੀਂ ਬਹੁਤ ਦੁਖੀ ਰਹੇ ਹਾਂ ਚਰਨਜੀਤ ਵੱਲੋਂ, ਕਿਉਂ ਨਾ ਹੁਣ ਵੀਰਪਾਲ ਨੂੰ ਵਧੀਆ ਲੜਕਾ ਮਿਲ ਜਾਵੇ। ਲੜਕੇ ਦਾ ਨਾਮ ਸੀ ਤੇਜਵੀਰ, ਵਿਦੇਸ਼ 'ਚ ਪੱਕਾ ਸੀ। ਇੱਧਰ ਉਹਨਾਂ ਕੋਲੇ ਜ਼ਮੀਨ ਸੀ, ਬਾਕੀ ਪਰਿਵਾਰ ਉੱਧਰ ਹੀ ਪੱਕਾ ਸੀਗਾ। ਉਹ ਲੜਕੀ ਇੱਧਰੋਂ ਲੈ ਕੇ ਜਾਣਾ ਪਸੰਦ ਕਰਦੇ ਸੀ। ਵੀਰਪਾਲ ਉਹਨਾਂ ਨੂੰ ਪਸੰਦ ਆ ਗਈ, ਵਧੀਆ ਰਿਸ਼ਤਾ ਵੀ ਪੱਕਾ ਕਰ ਗਏ। ਉਹ ਆਖਦੇ ਅਸੀਂ ਆਪਦੇ ਹੀ ਖਰਚੇ ਤੇ ਲੈ ਕੇ ਜਾਵਾਂਗੇ, ਤੁਹਾਡੇ ਤੋਂ ਇੱਕ ਪੈਸਾ ਨਹੀਂ ਲਾਉਣਾ, ਬਸ ਤੁਸੀਂ ਵਿਆਹ ਕਰਕੇ ਭੇਜ ਦੇਣਾ ਗੱਜ ਵੱਜ ਕੇ, ਸਾਡੀ ਵਧੀਆ ਰਿਸ਼ਤੇ 'ਚ ਠੁੱਕ ਬਣ ਜਾਊ, ਵੈਸੇ ਸਾਨੂੰ ਕੁਝ ਨਹੀਂ ਚਾਹੀਦਾ। ਵੀਰਪਾਲ ਦੇ ਨਾਨਕਿਆਂ ਨੇ ਵਧੀਆ ਵਿਆਹ ਕੀਤਾ, ਖਰਚ ਵੱਲ ਵੇਖਿਆ ਨਹੀਂ ਬਿਲਕੁਲ ਵੀ। ਉਹ ਸੋਚਦੇ ਸੀ ਕੋਈ ਕਸਰ ਨਾ ਰਹਿ ਜਾਵੇ ਬਰਾਤ ਦੀ ਸੇਵਾ 'ਚ। ਇਹਨਾਂ ਨੇ ਕੁਝ ਨਹੀਂ ਮੰਗਿਆ ਵੀ ਦਾਜ ਵਗੈਰਾ ਕੁਝ ਨਹੀਂ ਮੰਗਿਆ, ਆਪਾਂ ਹੁਣ ਬਰਾਤ ਦੀ ਸੇਵਾ ਫੁੱਲ ਕਰਨੀ ਹੈ। ਵੀਰਪਾਲ ਦਾ ਵਿਆਹ ਵਧੀਆ ਕੀਤਾ ਧੂਮ-ਧਾਮ ਨਾਲ। ਜਿੰਨਾ ਟਾਈਮ ਰਹੇ ਇਹ ਇੱਧਰ ਹਰ ਰੋਜ਼ ਸ਼ੌਂਕ ਵੀਰਪਾਲ ਦਾ ਉਹਨਾਂ ਨੇ ਪੂਰਾ ਕੀਤਾ। ਵੀਰਪਾਲ ਦਾ ਸਹੁਰਾ ਪਰਿਵਾਰ ਵਿਦੇਸ਼ ਚਲਾ ਗਿਆ ਤੇ ਵੀਰਪਾਲ ਦੇ ਵੀ ਸਾਰੇ ਕਾਗਜ਼ ਬਣਾ ਗਏ ਸੀ, ਤਿਆਰ ਸੀ, ਬਸ ਹੁਣ ਫਾਈਲ ਲਗਾਉਣ ਵਾਸਤੇ। ਵੀਰਪਾਲ ਦੀ ਫਾਈਲ ਵੀ ਲੱਗ ਗਈ। ਹੁਣ ਦੋਨਾਂ ਨੇ ਬਾਹਰ ਜਾਣ ਦੀਆਂ ਤਿਆਰੀਆਂ ਕਰ ਲਈਆਂ। ਵੀਰਪਾਲ ਬਹੁਤ ਖੁਸ਼ ਸੀ ਕਿਉਂਕਿ ਪਰਿਵਾਰ ਬਹੁਤ ਵਧੀਆ ਸੀ। ਨਾਨਾ ਨਾਨੀ ਤੇ ਮਾਮਾ ਮਾਮੀ ਵੀਰਪਾਲ ਨੂੰ ਹਮੇਸ਼ਾ ਇਹੀ ਸਮਝਾਉਂਦੇ, ਪੁੱਤ ਸਿਆਣੀ ਬਣ ਕੇ ਰਹੀਂ, 3-4 ਦਿਨਾਂ ਵੀਰਪਾਲ ਨਾਨਕੇ ਰਹੀ ਵਿਦੇਸ਼ ਜਾਣ ਤੋਂ ਪਹਿਲਾਂ, ਕਿਉਂਕਿ ਵੀਜ਼ਾ ਆ ਗਿਆ ਸੀ, ਉਹਨੇ ਜਾਣਾ ਸੀ, ਕਿਉਂਕਿ ਪਤਾ ਸੀਗਾ ਫਿਰ ਪਤਾ ਨਹੀਂ ਕਦੋਂ ਕੁ ਆਉਣਾਗਾ। ਨਾਨੀ ਨੇ ਕਹਿਣਾ, ਪੁੱਤ ਤੇਰੀ ਮਾਂ ਦੁੱਖ ਦੇਖ ਕੇ ਮਰੀ ਸਾਰੀ ਉਮਰ, ਸਾਡੀ ਇੱਜ਼ਤ ਤੇਰੇ ਹੱਥ ਹੈ, ਦੇਖੀ ਉੱਚਾ ਨੀਵਾਂ ਨਾ ਬੋਲੀ ਸਹੁਰੇ ਪਰਿਵਾਰ, ਤੇਰੀ ਮਾਂ ਨੇ ਸਾਡੀ ਇੱਜ਼ਤ ਰੱਖੀ, ਆਪਦੀ ਜ਼ਿੰਦਗੀ ਗਾਲ ਦਿੱਤੀ ਸਾਰੀ। ਤੂੰ ਸਿਆਣੀ ਬਣ ਕੇ ਰਹੀਂ ਪੁੱਤ, ਉਹਦੀ ਧੀ ਆ ਤੂੰ। ਲੋਕੀ ਕੀ ਕਹਿਣਗੇ ਤੈਨੂੰ ਮਾਂ ਹੈ ਨਹੀਂ ਤੇ ਕੁਛ ਸਿਖਾਇਆ ਨਹੀਂ ਕਿਸੇ ਨੇ, ਨਾ ਨਾਨਕਿਆਂ ਨੇ। ਤੇਰੀ ਮਾਂ ਹੁੰਦੀ ਅੱਜ ਦੇਖਦੀ ਤੈਨੂੰ ਰਾਣੀ ਬਣੀ ਨੂੰ। ਤੇਰੀ ਮਾਂ ਨੇ ਸਾਰੀ ਉਮਰ ਔਖ ਨਾਲ ਕੱਢੀ, ਕਦੇ ਸਹੁਰੇ ਘਰ ਉੱਚਾ ਨੀਵਾਂ ਨਹੀਂ ਬੋਲੀ। ਦੇਖੀ ਲਾਜ ਨਾ ਲਾਈ, ਸਾਨੂੰ ਲਾਂਭਾ ਨਾ ਦੇਈਂ। ਜੇ ਤੇਰੇ ਵਰਗੀ ਨੇ ਕੁਝ ਗਲਤ ਕਰ ਦਿੱਤਾ, ਅਸੀਂ ਕੀ ਕਰਾਂਗੇ ਇੱਥੇ ਬੈਠੇ? ਸਾਡੇ ਕੋਲ ਇੰਨੀ ਪਹੁੰਚ ਨਹੀਂ, ਕਿੱਥੇ ਉੱਥੇ ਜਾਵਾਂਗੇ? ਆਪਦਾ ਖਿਆਲ ਰੱਖੀ ਪੁੱਤ, ਤੈਨੂੰ ਕਿੱਥੋਂ ਪਾਲਾਂਗੇ? ਆਪਦੇ ਮਾਂ-ਬਾਪ ਦੇ ਦੁੱਧ ਨੂੰ ਲਾਜ ਨਾ ਲਾਈ, ਸੁੱਖ ਨਾਲ ਐਡਾ ਵੱਡਾ ਪਰਿਵਾਰ ਹੈ, ਤੂੰ ਸੁਖੀ ਰਹੇ, ਸਾਨੂੰ ਕੀ ਚਾਹੀਦਾ ਪੁੱਤ, ਸਿਆਣੀ ਰਹੀਂ। ਵੀਰਪਾਲ ਵੀ ਖੁਸ਼ ਸੀ, ਉਹ ਵੀ ਕਹਿ ਦਿੰਦੀ, ਨਾਨੀ ਕਿਉਂ ਫਿਕਰ ਕਰਦੇ ਹੋ ਮੇਰਾ, ਇੰਨੇ ਚੰਗੇ ਹੈ, ਮੈਂ ਕਿਉਂ ਬੋਲਣਾ ਇਹਨਾਂ ਮੂਹਰੇ। ਨਾਲੇ ਨਾਨੀ ਉੱਥੇ ਤਾਂ ਐਸ਼ੀ ਹੈ, ਪੂਰੀ ਆਜ਼ਾਦੀ ਹੈ, ਕਮਾਈ ਕਰੂੰ ਖੁਦ, ਇੰਨਾ ਪੜ੍ਹੀ ਲਿਖੀ ਹਾਂ, ਮੌਜਾਂ ਕਰੂੰ ਮੈਂ ਤਾਂ। ਵੈਸੇ ਇਹ ਸਾਰੇ ਕਮਾਈ ਕਰਦੇ ਆ, ਮੈਂ ਵਿਹਲੀ ਬੈਠ ਕੇ ਵੀ ਭੁੱਖੀ ਨਹੀਂ ਮਰਨ ਲੱਗੀ। ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਵੀ ਉੱਥੇ ਸੱਦ ਲੂੰਗੀ ਨਾਨੀ ਮੈਂ। ਤੇਜਵੀਰ ਇੰਨਾ ਚੰਗਾ, ਮੇਰੀ ਹਰ ਗੱਲ ਮੰਨਦਾ। ਵੀਰਪਾਲ ਬਹੁਤ ਖੁਸ਼ ਸੀ, ਬਾਕੀ ਕੋਈ ਘਾਟ ਨਹੀਂ ਸੀ। ਵੀਰਪਾਲ ਵਰਗੇ ਚਲੇ ਗਏ ਇੱਕ ਦਿਨ ਵਿਦੇਸ਼ ਖੁਸ਼ੀ-ਖੁਸ਼ੀ। ਨਾਨਕੇ ਵੀ ਖੁਸ਼ ਸੀ ਵੀਰਪਾਲ ਨੂੰ ਵੀ ਹੁਣ ਰਾਜ ਕਰੂਗੀ ਇਹ, ਆਪਾਂ ਨੂੰ ਕੋਈ ਫਿਕਰ ਨਹੀਂ। ਵੀਰਪਾਲ ਵੀ ਪਹੁੰਚ ਕੇ ਦੱਸ ਦਿੰਦੀ ਵੀ ਇੱਥੇ ਸਭ ਕੁਝ ਠੀਕ ਹੈ, ਅਸੀਂ ਵਧੀਆ ਪਹੁੰਚ ਗਏ ਹਾਂ। ਵਿੱਚ ਪਰਦੇਸਾਂ ਪਹੁੰਚ ਗਈ ਤੇਰੀ ਧੀ ਮਾਏ, ਦੁੱਖ ਭੁੱਲ ਜਾਣਗੇ ਤੂੰ ਖੁਸ਼ ਹੋ ਕੇ ਜੀ ਮਾਏ। ਬੜੇ ਦੁੱਖ ਕੱਟੇ ਤੂੰ ਮੇਰੀ ਖਾਤਰ, ਕੀਤਾ ਨਾ ਕਦੇ ਸੀ ਮਾਏ। ਦੁਖੀ ਹੋਣ ਤੇ ਕੋਈ ਉਲਾਂਭਾ ਨਹੀਂ ਦਿੰਦੀ ਮੈਂ ਤੇਰੀ ਧੀ ਮਾਏ। ਮਨਜੀਤ ਬਸ ਹੁਣ ਥੋੜਾ ਹੀ ਘਰ ਦਾ ਕੰਮ, ਕਿਉਂਕਿ ਪਾਲ ਸਾਰਾ ਕੰਮ ਕਰਦੀ ਸੀ। ਮਨਜੀਤ ਘੱਟ ਕੰਮ ਕਰਨ ਲੱਗ ਪਈ। ਸਵੇਰੇ ਜਲਦੀ ਜਾਗਣਾ, ਕੰਮ ਕਰ ਘਰ ਦਾ, ਫਿਰ ਸਕੂਲ ਪੜ੍ਹਾਉਣ ਚਲੀ ਜਾਂਦੀ। ਘਰੇ ਹੀ ਜਵਾਕ ਟਿਊਸ਼ਨ ਪੜ੍ਹਨ ਵਾਸਤੇ ਵੀ ਆ ਜਾਂਦੇ ਸੀ, ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਸੀ। ਦੀਪੇ ਕੋਲੇ ਮੋਬਾਈਲ ਸੀ। ਪਾਲ ਨੇ ਕਿਹਾ ਮੈਨੂੰ ਵੀ ਲੈ ਦਿਓ ਫੋਨ। ਦੀਪੇ ਨੇ ਮੋਬਾਈਲ ਇੱਕ ਪਾਲ ਨੂੰ ਲੈ ਕੇ ਦੇ ਦਿੱਤਾ। ਪਾਲ ਦੀਆਂ ਸਕੂਲ ਕਾਲਜ ਦੀਆਂ ਸਹੇਲੀਆਂ ਬਾਕੀ ਰਿਸ਼ਤੇਦਾਰੀ ਚੋਂ। ਹੁਣ ਪਾਲ ਉਹਨਾਂ ਨਾਲ ਟਾਈਮ ਬਿਤਾਉਣ ਲੱਗ ਪਈ ਜਦੋਂ ਫ੍ਰੀ ਹੁੰਦੀ। ਫੋਨ ਤੇ ਬਹੁਤ ਐਪ ਹੈ, ਫੇਸਬੁੱਕ ਹੈ, WhatsApp app. ਬਾਕੀ ਹੁਣ ਸਕੂਲ ਚੋਂ ਹਟ ਗਈ ਸੀਗੀ ਕਿਉਂਕਿ ਮਨਜੀਤ ਤੋਂ ਕੰਮ ਘੱਟ ਹੁੰਦਾ ਸੀ, ਬਾਕੀ ਸਾਰਾ ਕੰਮ ਪਾਲ ਕਰਨ ਲੱਗ ਪਈ ਸੀ। ਤੇ ਪਾਲ ਦੀ ਬੈਸਟ ਫਰੈਂਡ ਗੱਗੂ ਨਾਮ ਦੀ ਲੜਕੀ ਸੀ, ਉਸ ਨਾਲ ਹਰ ਗੱਲ ਕਰਦੀ ਸੀ। ਸਾਰੀਆਂ ਸਕੂਲ ਕਾਲਜ ਦੀਆਂ ਸਹੇਲੀਆਂ ਉੱਥੇ ਐਪ ਤੇ ਮਿਲ ਪਈਆਂ।
ਹਮੇਸ਼ਾ ਮਸਤ ਸੀ। ਐਪ ਤੇ ਕੋਈ ਪੋਸਟ ਦੇਖੀ ਤੇ ਰਲ ਕੇ ਕਮੈਂਟ ਕਰਨੇ, ਕਿਉਂਕਿ ਦੋਨਾਂ ਦੀ ਸੋਚ ਇੱਕ ਹੋਣ ਕਰਕੇ ਆ ਪਿਆਰ ਦਾ ਮਾਮਲਾ ਵੀ ਇੱਕੋ ਜਿਹਾ ਸੀ। ਇਹ ਬੋਲਦੀਆਂ ਸੀ ਵੀ ਆਪਣੇ ਤਾਂ ਆਹ ਪਿਆਰ ਕੋਲ ਦੀ ਨਹੀਂ ਲੰਘਦੇ, ਜਿਸ ਹਿਸਾਬ ਨਾਲ ਆਪਣਾ ਦਿਮਾਗ ਹੈ, ਆਪਾਂ ਨੂੰ ਤਾਂ ਪਤਾ ਨਹੀਂ ਲੱਗਦਾ ਪਿਆਰ ਕੀ ਹੁੰਦਾ, ਪਿਆਰ ਦੇ ਵਿੱਚ ਸ਼ਾਇਰੀ ਕਿਵੇਂ ਲਿਖੀ ਜਾਂਦੀ ਹੈ, ਨੇੜੇ ਤੇੜੇ ਵੀ ਨਹੀਂ ਕੋਈ ਗੱਲ। ਜਦੋਂ ਕੋਈ ਨਾ ਕੋਈ ਉਹ ਵੀਡੀਓ ਜਾਂ ਪੋਸਟ ਪਿਆਰ ਵਾਲੀ ਨਾ ਹੁੰਦੀ ਤੇ ਰੱਜ ਕੇ ਹੱਸਦੀਆਂ ਵੀ ਆ ਲੋਕਾਂ ਨੂੰ ਪਤਾ ਨਹੀਂ ਕਿਵੇਂ ਸ਼ਾਇਰੀ ਪਿਆਰ ਵਾਲੀ ਕਰ ਲੈਂਦੇ ਆ, ਆਪਣੇ ਤਾਂ ਸਾਰਾ ਦਿਨ ਦਿਮਾਗ ਦੇ ਵਿੱਚ ਗੁੱਸਾ ਜਾਂ ਘਰ ਦਾ ਕੰਮ ਇਹੀ ਕੁਛ ਚੜਿਆ ਰਹਿੰਦਾ ਗਾ। ਇਹ ਗੱਲਾਂ ਨਹੀਂ ਮੁੱਕਦੀਆਂ ਗੀਆਂ ਤੇ ਲੋਕੀ ਪਤਾ ਨਹੀਂ ਇਹ ਕਿਵੇਂ ਸਭ ਚੱਕਰਾਂ 'ਚ ਪੈ ਜਾਂਦੇ ਆ। ਹਰ ਵਕਤ ਆਸ਼ਕਾਂ ਤੇ ਮਜ਼ਾਕ ਵਾਲੇ ਕਮੈਂਟ ਕਰਨੇ ਇਹਨਾਂ ਦੋਨਾਂ ਦਾ ਕੰਮ ਸੀਗਾ। ਗੱਗੂ ਨੇ ਕਾਲਜ ਦੇ ਸਾਰੇ ਗਰੁੱਪ ਦੇ ਮੈਂਬਰਾਂ ਦਾ ਇੱਕ ਗਰੁੱਪ ਬਣਾ ਰੱਖਿਆ ਸੀ ਸੋਸ਼ਲ ਮੀਡੀਆ ਤੇ, ਜਿਵੇਂ ਫੇਸਬੁੱਕ ਵਗੈਰਾ ਕੁਝ ਵੀ ਐਪ। ਸਾਰੇ ਇੱਕੋ ਤੇ ਹਾਸਾ ਮਜ਼ਾਕ ਕਰਦੇ ਸੀ, ਆਪਦੇ ਆਪਦੇ ਘਰ ਦੇ ਦੁੱਖੜੇ ਰੋਂਦੇ ਸੀ। ਪਾਲ ਨੂੰ ਵੀ ਬਹੁਤ ਹੋਰ ਕਮੈਂਟ ਕਰਦੇ, ਪਰ ਹੱਸ ਕੇ ਸਭ ਦੇਖਦੀ ਜ਼ਰੂਰ, ਪਰ ਕਮੈਂਟ ਦਾ ਰਿਪਲਾਈ ਨਹੀਂ ਕਰਦੀ ਸੀਗੀ ਜਿਨ੍ਹਾਂ ਨੂੰ ਪਾਲ ਨਹੀਂ ਜਾਣਦੀ ਸੀ, ਕਿਉਂਕਿ ਸਮਝਦੀ ਸੀ ਕਿ ਮੈਂ ਕੀ ਕਰਨੇ ਇਹਨਾਂ ਨਾਲ ਗੱਲ ਕਰਕੇ, ਵਿਹਲੇ ਆ ਸਾਰੇ। ਪਾਲ ਨੂੰ ਗੱਗੂ ਵੀ ਗੱਲ ਕਰਦੀ ਹੁੰਦੀ ਸੀ, ਇਹ ਫਾਲਤੂ ਹੈ ਜੋ ਕਮੈਂਟ ਕਰਦੇ ਨੇ ਤੇ ਇਹਨਾਂ ਦੇ ਮੈਸੇਜ ਬਾਕਸ 'ਚ ਜੋ ਬੋਲਦੇ ਨੇ ਸਭ ਕੁਝ ਟਾਈਮ ਪਾਸ ਵਾਲੇ ਹੈ ਤੇ ਕਦੇ ਇਹਨਾਂ ਵੱਲ ਧਿਆਨ ਨਾ ਦੇਈਂ, ਮੈਸੇਜ ਬਾਕਸ ਵੱਲ ਜਾਈਂ ਹੀ ਨਾ। ਪਾਲ ਵੀ ਆਖਦੀ ਆਪਾਂ ਇਹਨਾਂ ਤੋਂ ਕੀ ਲੈਣਾ ਗਾ, ਸਭ ਵਿਹਲੇ ਹੈ, ਐਵੇਂ ਹੈ, ਆਪਣੇ ਫੋਨ ਨੂੰ ਕੁਝ ਕਰ ਦੇਣਾ ਜਾਂ ਕੋਈ ਗੱਲ ਕਹਿ ਦਿੱਤੀ ਫਿਰ ਕੀ ਕਰਾਂਗੇ, ਐਵੇਂ ਇਹਨਾਂ ਵੱਲ ਦੇਖਣਾ ਨਹੀਂ, ਬਸ ਮਤਲਬ ਹੀ ਹੈ ਦੁਨੀਆ ਵੀ ਆਪਾਂ ਕੀ ਕਰਨਾ ਗਾ, ਆਪਾਂ ਸਿਰਫ ਜਾਣ ਪਹਿਚਾਣ ਵਾਲੀਆਂ ਸਹੇਲੀਆਂ ਆਪਾਂ ਗੱਲ ਕਰਿਆ ਕਰਾਂਗੇ, ਆਪਾਂ ਹੋਰ ਜਿੰਨੇ ਮਰਜ਼ੀ ਕੋਈ ਮੈਸੇਜ ਕਰੀ ਜਾਣ ਆਪਾਂ ਕਿਸੇ ਦਾ ਰਿਪਲਾਈ ਨਹੀਂ ਕਰਨਾ। ਪਾਲ ਨੂੰ ਮੈਸੇਜ ਆਉਂਦੇ ਪਰ ਦੇਖ ਲੈਂਦੀ, ਕੋਈ ਜਵਾਬ ਨਾ ਦਿੰਦੀ। ਪਰ ਇੱਕ ਲੜਕਾ ਦੇਖਿਆ ਇੱਕ ਦਿਨ ਜੋ ਗੱਗੂ ਦਾ ਦੋਸਤ ਸੀ, ਸੋਹਣਾ ਬਹੁਤ ਸੀ ਕਿਉਂਕਿ ਉਸਦੇ ਕਮੈਂਟ ਹਾਸੇ ਵਾਲੇ ਹੁੰਦੇ ਸੀ ਗੱਗੂ ਦੀਆਂ ਪੋਸਟਾਂ ਤੇ। ਪਾਲ ਨੇ ਇੱਕ ਦਿਨ ਗੱਗੂ ਨੂੰ ਕਿਹਾ, ਗੱਗੂ ਆਹ ਲੜਕਾ ਬਹੁਤ ਸੋਹਣਾ ਤੇ ਕਮੈਂਟ ਕਿੰਨੇ ਘੈਂਟ ਕਰਦਾ, ਵਧੀਆ ਇਹ। ਗੱਗੂ ਨੇ ਕਿਹਾ, ਇਹ ਗੁਰੀ ਹੈ, ਸਿਆਣਾ ਲੜਕਾ, ਹਸਮੁਖ ਸੁਭਾਅ ਦਾ, ਮੇਰੇ ਨਾਲ ਪੜ੍ਹਦਾ ਗਾ, ਹੁਣ ਆਪਦਾ ਕੰਮ ਕਰਦਾ ਗਾ, ਗਰੁੱਪ 'ਚ ਵੀ ਆ ਇਹ, ਕਦੇ ਕਦੇ ਆ ਜਾਂਦਾ ਜਦੋਂ ਫ੍ਰੀ ਹੋਵੇ। ਪਾਲ ਨੇ ਉਸਦੀ ਤਸਵੀਰ ਦੇਖੀ ਜੋ ਡੀਪੀ ਲੱਗੀ ਹੋਈ ਸੀ ਉਸਦੀ, ਬਹੁਤ ਸੋਹਣਾ ਸੀਗਾ। ਹੁਣ ਪਾਲ ਵੀ ਕਮੈਂਟ ਕਰਨ ਲੱਗ ਗਈ, ਗੱਗੂ ਦੇ ਨਾਲ ਹੀ ਗੁਰੀ ਵੀ ਹੁੰਦਾ, ਕਦੇ ਕਦੇ ਉਸਦੀ ਫਾਈਲ ਪੋਸਟ ਤੇ ਵੀਡੀਓ ਤੇ ਕਮੈਂਟ ਕਰ ਦਿੱਤਾ ਜਾਂਦਾ। ਗੁਰੀ ਨੇ ਵੀ ਦੇਖਿਆ ਇਹ ਲੜਕੀ ਕੌਣ ਹੈ ਜੋ ਇਹ ਆਉਣ ਲੱਗ ਗਈ ਹੈ ਪੋਸਟ ਤੇ, ਪਹਿਲਾਂ ਤਾਂ ਕਦੇ ਦੇਖੀ ਨਹੀਂ। ਗੁਰੀ ਨੇ ਵੀ ਪੁੱਛਿਆ ਗੱਗੂ ਤੋਂ, ਪਾਲ ਤੂੰ ਜਾਣਦੀ ਹੈ ਕੌਣ ਹੈ ਇਹ? ਗੱਗੂ ਨੇ ਦੱਸਿਆ, ਇਹ ਪਾਲ ਹੈ ਲੜਕੀ, ਪਰ ਤੂੰ ਜ਼ਿਆਦਾ ਮਜ਼ਾਕ ਨਾ ਕਰੀਂ, ਇਹ ਹੋਰ ਹੀ ਸੁਭਾਅ ਦੀ ਹੈ, ਪਤਾ ਨਹੀਂ ਲੱਗਦਾ ਨਵੇਂ ਦਾ, ਐਵੇਂ ਗੁੱਸੇ ਹੋ ਜੂਗੀ। ਗੁਰੀ ਨੇ ਸੋਚਿਆ ਇਹ ਕਿਹੋ ਜਿਹੇ ਸੁਭਾਅ ਦੀ ਹੈ, ਪਤਾ ਕਰਾਂ। ਗੁਰੀ ਨੇ ਮੈਸੇਜ ਸ਼ੁਰੂ ਕਰਤੇ ਮਜ਼ਾਕ ਮਜ਼ਾਕ 'ਚ ਹੈਲੋ ਹਾਏ ਦੇ, ਹੈਲੋ, ਹਾਏ ਮੋਟੋ। ਪਾਲ ਨੂੰ ਲੱਗੇ ਇਹ ਮੈਨੂੰ ਕਿਉਂ ਮੈਸੇਜ ਕਰਨ ਲੱਗਿਆ, ਮੈਂ ਕੀ ਕਹਿ ਦਿੱਤਾ ਇਹਨੂੰ। ਪਰ ਪਾਲ ਨੂੰ ਵਧੀਆ ਲੱਗਿਆ ਵੀ ਇਸ ਨੇ ਮੈਸੇਜ ਕੀਤੇ, ਕਿਉਂਕਿ ਪਾਲ ਨੂੰ ਪਹਿਲੀ ਵਾਰ 'ਚ ਦੇਖਣ ਸਾਰ ਲੜਕਾ ਪਸੰਦ ਆ ਗਿਆ ਸੀ, ਮਤਲਬ ਕਿ ਚੰਗਾ ਜਿਹਾ ਲੱਗਿਆ ਦਿਲ ਨੂੰ। ਪਰ ਵੈਸੇ ਡਰਦੀ ਸੀ ਵੀ ਐਵੇਂ ਕੋਈ ਨਾ ਹੋਵੇ। ਪਾਲ ਨੇ ਵੀ ਮੈਸੇਜ ਦਾ ਜਵਾਬ ਸ਼ੁਰੂ ਕਰ ਦਿੱਤਾ ਹੱਸਦੇ ਹੱਸਦੇ, ਜਦੋਂ ਗੁੱਗੂ ਨੇ ਕਿਹਾ ਵੀ ਹੱਸਣ ਵਾਲਾ ਸੁਭਾਅ ਇਸ ਦਾ ਤਾਂ। ਤੇ ਗੁਰੀ ਇੱਕ ਦਿਨ ਵਿੱਚ ਦੀ ਮੈਸੇਜ ਰੋਜ਼ ਕਰ ਦਿੰਦੀ ਸੀ, ਪਾਲ ਵੀ ਜਵਾਬ ਦੇ ਦਿੰਦੀ ਮੈਸੇਜ ਦਾ। ਮੈਸੇਜ ਵੀ ਕਿਵੇਂ ਹੋ, ਘਰੇ ਸਭ ਠੀਕ ਹੈ, ਐਸੇ ਵੈਸੇ ਮੈਸੇਜ ਹੁੰਦੇ ਸੀ। ਤੇ ਕਿਉਂਕਿ ਡਰਦਾ ਸੀਗਾ ਗੁਰੀ ਵੀ ਠੀਕ ਹੈ ਮੈਸੇਜ ਕਰਦਾ, ਕਿਉਂਕਿ ਗੱਗੂ ਨੇ ਡਰਾ ਦਿੱਤਾ ਸੀ ਨਾ ਵੀ ਪਾਲ ਗੁੱਸੇ ਵਾਲੀ ਹੈ, ਐਵੇਂ ਕੁਝ ਨਾ ਬੋਲੀਂ, ਉਹ ਗੁੱਸਾ ਕਰ ਜੂਗੀ। ਪਰ ਪਾਲ ਡਰਦੀ ਹੀ ਮੈਸੇਜ ਦਾ ਜਵਾਬ ਦੇ ਜਾਂਦੀ ਹੁੰਦੀ ਸੀ, ਕੀ ਸੋਚੂ ਇਹ ਵੀ ਪਾਲ ਆਕੜ ਵਾਲੀ ਹੈ, ਜੇ ਮੈਂ ਨਾ ਜਵਾਬ ਦਿੱਤਾ ਤਾਂ। ਬਾਕੀ ਇਹ ਵੀ ਸੀ ਕਿ ਫੋਨ ਵਿੱਚ ਕੀ ਆਖ ਦੂ, ਕੁਝ ਬੋਲੂ ਤਾਂ ਮੈਂ ਬਲੌਕ ਕਰ ਦੂੰਗੀ। ਇੱਕ ਦਿਨ ਮੈਸੇਜ ਕਰਦੇ ਨੇ, ਗੁਰੀ ਨੇ ਪੁੱਛ ਹੀ ਲਿਆ ਵੀ ਤੁਸੀਂ ਕੀ ਕਰਦੇ ਹੋ, ਜੌਬ ਵਗੈਰਾ। ਤਾਂ ਪਾਲ ਨੇ ਕਿਹਾ ਮੈਂ ਕੁਝ ਨਹੀਂ ਕਰਦੀ, ਬਸ ਘਰ ਦਾ ਕੰਮ ਕਰਦੀ ਹਾਂ, ਜਿਸ ਨੂੰ ਦੁਨੀਆ ਵਿਹਲੀ ਆਖਦੀ ਹੈ। ਗੁਰੀ ਨੇ ਕਿਹਾ ਸਾਰਾ ਦਿਨ ਕੰਮ? ਦੋਨੋਂ ਹਰ ਰੋਜ਼ ਹੀ ਮੈਸੇਜ ਕਰਦੇ ਰਹਿੰਦੇ, ਜਦੋਂ ਵੀ ਟਾਈਮ ਲੱਗਦਾ ਮੈਸੇਜ ਸ਼ੁਰੂ ਹੋ ਜਾਂਦੇ, ਇੱਕ ਦੂਜੇ ਦਾ ਟਾਈਮ ਲੱਗਦਾ ਉਹ ਜਵਾਬ ਦੇ ਦਿੰਦਾ। ਇੱਕ ਦਿਨ ਪਾਲ ਸੋਚਦੀ, ਇਹ ਮੈਨੂੰ ਜੌਬ ਬਾਰੇ ਕਿਉਂ ਪੁੱਛਦਾ, ਹੋ ਸਕਦਾ ਦੁਨੀਆ ਪੈਸੇ ਦੀ ਲਾਲਚੀ ਹੋਵੇ, ਚੱਲ ਪਤਾ ਲੱਗ ਜੂ। ਜੇ ਇਹਨੂੰ ਮੈਂ ਗਰੀਬ ਘਰ ਦੀ ਦੱਸਦਾ ਤਾਂ ਆਪੇ ਹਟ ਜੂ ਮੈਸੇਜ ਕਰਨੋਂ। ਮਨ ਵਿੱਚ ਖੁਸ਼ ਹੋ ਵੀ ਜਦੋਂ ਇਹਨੂੰ ਸੱਚਾਈ ਪਤਾ ਲੱਗੂ ਇਹ ਕਿਵੇਂ ਸੋਚੂ, ਭੱਜ ਕੇ ਛੱਡ ਜੂ ਮੈਨੂੰ। ਇੰਨਾ ਸੋਚ ਕੇ ਹੱਸਣ ਲੱਗ ਗਈ। ਇੱਕ ਦਿਨ ਪਾਲ ਤੇ ਗੁਰੀ ਦੋਨੋਂ ਮੈਸੇਜ ਕਰ ਰਹੇ ਸੀ ਤੇ ਸ਼ਾਮ ਨੂੰ ਟਾਈਮ ਸੀ। ਗੱਲਾਂ ਗੱਲਾਂ ਵਿੱਚ ਗੁਰੀ ਬੋਲਣ ਲੱਗ ਜਾਂਦਾ ਵੀ ਸਾਡੇ ਕੋਲੇ ਟਰੈਕਟਰ ਤੇ ਟਰਾਲੀ ਹੈ, ਕੰਬਾਈਨ ਹੈ। ਫਿਰ ਗੱਲਾਂ ਕਰਦੇ ਜਦੋਂ ਹਟ ਜਾਂਦੇ ਪਾਲ ਹੱਸ ਹੱਸ ਪਾਗਲ ਹੋ ਜਾਂਦੀ ਵੀ ਇਹਨੂੰ ਕੀ ਹੋ ਗਿਆ ਗੁਰੀ ਨੂੰ, ਇਹ ਮੈਨੂੰ ਕਿਉਂ ਦੱਸਦਾ ਪਿਆ ਸੀ ਸਾਡੇ ਘਰੇ ਆਹ ਹੈ, ਆਹ ਗੱਲ ਹੈ, ਟਰੈਕਟਰ ਹੈ, ਟਰਾਲੀ ਹੈ। ਅਗਲੇ ਦਿਨ ਗੱਗੂ ਨਾਲ ਗੱਲ ਕਰਦੀ ਹੈ ਤੇ ਦੱਸਦੀ ਹੈ ਵੀ ਅੱਜ ਗੁਰੀ ਨੂੰ ਪਤਾ ਨਹੀਂ ਕੀ ਹੋ ਗਿਆ ਸੀਗਾ, ਜਿਵੇਂ ਗੁੱਸੇ 'ਚ ਹੋਵੇ ਵੀ ਮੈਨੂੰ ਮੈਸੇਜ ਕਰਦਾ ਸੀਗਾ, ਕੁਝ ਇਸ ਤਰ੍ਹਾਂ ਲਿਖ ਰਿਹਾ ਸੀਗਾ ਵੀ ਸਾਡੇ ਘਰੇ ਟਰੈਕਟਰ ਹੈ, ਟਰਾਲੀ ਹੈ ਵਗੈਰਾ ਵਗੈਰਾ। ਆਪੇ ਮੈਂ ਤਾਂ ਕੁਝ ਪੁੱਛਿਆ ਵੀ ਨਹੀਂ ਸੀ। ਇਹ ਸੁਣ ਕੇ ਗੁੱਗੂ ਤੇ ਪਾਲ ਦੋਨੋਂ ਹੱਸਣ ਲੱਗ ਜਾਂਦੀਆਂ ਗੀਆਂ, ਪਰ ਗੱਗੂ ਭੁੱਲ ਜਾਂਦੀ ਹੈ। ਪਾਲ ਨੇ ਕਿਹਾ, ਪਾਲ ਨੂੰ ਗੱਲ ਦਾ ਜਵਾਬ ਨਹੀਂ ਮਿਲਦਾ, ਪਰ ਉਹ ਖੁਦ ਸੋਚ ਲੈਂਦੇ ਆ ਵੀ ਹੋ ਸਕਦਾ ਘਰੇ ਕੋਈ ਗੱਲ ਹੋਵੇ, ਗੁੱਸੇ ਹੋਵੇ ਜਾਂ ਇਹ ਬੋਲ ਗਿਆ ਸਾਨੂੰ ਵੀ ਇਹ ਸਭ ਵਧੀਆ ਲੱਗਦਾ ਹੋਵੇ, ਮਤਲਬ ਮਸ਼ੀਨਰੀ ਨਾਲ ਪਿਆਰ ਹੋਵੇ ਉਹਨੂੰ, ਵਰਤਦਾ ਹੋਵੇ ਉਹਨੂੰ। ਤੇ ਫਿਰ ਇੱਕ ਦਿਨ ਮੈਸੇਜ ਕਰਨ ਵੇਲੇ ਗੁਰੀ ਨੇ ਕਹਿ ਦਿੱਤਾ, ਮੈਂ ਤੈਨੂੰ ਮੈਸੇਜ ਨਹੀਂ ਕਰਦਾ, ਸੌਰੀ। ਪਾਲ ਨੇ ਹੈਰਾਨੀ ਨਾਲ ਪੁੱਛਿਆ ਕੀ ਹੋ ਗਿਆ? ਗੁਰੀ ਨੇ ਕਿਹਾ ਮੈਨੂੰ ਪਤਾ, ਮੈਨੂੰ ਤੁਹਾਡੇ ਤੋਂ ਡਰ ਲੱਗਦਾ, ਤੁਸੀਂ ਗੁੱਸੇ ਵਾਲੇ ਹੋ। ਪਾਲ ਨੇ ਕਿਹਾ ਮੈਂ ਤੈਨੂੰ ਕੁਝ ਕਿਹਾ, ਐਵੇਂ ਡਰੀ ਜਾਂਦੇ ਹੋ? ਗੁਰੀ ਇਸ ਤਰ੍ਹਾਂ ਹੀ ਮੈਸੇਜ ਕਰੀ ਗਿਆ, ਪਰ ਪਾਲ ਡਰੀ ਗਈ ਤੇ ਰੋਣ ਲੱਗ ਗਈ। ਗੁਰੀ ਨੂੰ ਕੁਝ ਨਾ ਦੱਸਿਆ, ਪਰ ਗੁੱਗੂ ਨੂੰ ਫੋਨ ਕੀਤਾ ਤੇ ਦੱਸਿਆ ਵੀ ਮੈਂ ਤਾਂ ਕੁਝ ਨਹੀਂ ਕਿਹਾ ਸੀ ਗੁਰੀ ਨੂੰ, ਉਹ ਮੇਰੇ ਵੱਲੋਂ ਕਿਉਂ ਡਰ ਰਿਹਾ ਹੈ। ਪਰ ਗੁੱਗੂ ਨੇ ਕਿਹਾ ਉਹ ਮਜ਼ਾਕ ਕਰਦਾ ਸੀ ਪਾਗਲ, ਮੈਨੂੰ ਦੱਸ ਦਿੱਤਾ ਸੀ ਵੀ ਤੇਰੀ ਪਾਲ ਨੂੰ ਮੈਂ ਡਰਾ ਕੇ ਆਇਆਂਗਾ। ਪਾਲ ਦਾ ਦਿਮਾਗ ਠੀਕ ਹੋ ਗਿਆ ਇਹ ਸੁਣ ਕੇ, ਕਿਉਂਕਿ ਉਹ ਡਰ ਗਈ ਸੀ ਵੀ ਇਸ ਨੂੰ ਵੀ ਮੈਂ ਕੁਝ ਨਹੀਂ ਕਿਹਾ, ਐਵੇਂ ਡਰੀ ਜਾਂਦਾ। ऐ अजनबी दिल मेरा क्यों परेशान है, अनजान होकर भी कैसी पहचान है।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।